ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਰੇਲਵੇ ਵਿੱਚ ਨੌਕਰੀ ਕਰ ਰਹੇ ਅਧਿਕਾਰੀ, ਜਿਹੜਾ ਕਿ ਬਲਾਬਲਾ ਐਪ ਰਾਹੀਂ ਪ੍ਰਾਈਵੇਟ ਗੱਡੀ ਨੂੰ ਇੱਕ ਟੈਕਸੀ ਬਣਾ ਚਲਾ ਰਿਹਾ ਸੀ, ਇਸੇ ਕਰਕੇ ਨਵਾਂ ਸ਼ਹਿਰ ਵਿਖੇ ਬਲਾਬਲਾ ਐਪ ਨੂੰ ਲੈ ਕੇ ਮਾਮਲਾ ਅੱਜ ਦੂਜੀ ਵਾਰ ਉਸ ਵੇਲੇ ਗਰਮਾਇਆ, ਜਦੋਂ ਟੈਕਸੀ ਯੂਨੀਅਨ ਦੇ ਮੈਂਬਰਾਂ ਨੇ ਖੁਦ ਸਵਾਰੀਆਂ ਬੁੱਕ ਕਰਵਾ ਕੇ ਅੱਜ ਦੁਬਾਰਾ ਕਾਰਾਂ ਨੂੰ ਫੜ ਕੇ ਦੱਸਿਆ ਕਿ ਪਿਛਲੇ ਕਈ ਮਹੀਨਿਆਂ ਤੋਂ ਲੋਕ ਬਲਾਬਲਾ ਐਪ ਰਾਹੀਂ ਸਵਾਰੀਆਂ ਦੀ ਬੁਕਿੰਗ ਕਰ ਰਹੇ ਹਨ ਤੇ ਉਹਨਾਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਉਤਾਰ ਰਹੇ ਹਨ। ਉਹਨਾਂ ਕਿਹਾ ਕਿ ਜ਼ਿਆਦਾਤਰ ਸਰਕਾਰੀ ਮੁਲਾਜ਼ਮ ਪ੍ਰਾਈਵੇਟ ਗੱਡੀਆਂ ਚਲਾ ਕੇ ਉਹਨਾਂ ਦੇ ਰੁਜ਼ਗਾਰ ਨੂੰ ਖਾ ਰਹੇ ਹਨ।
ਕੱਲ੍ਹ ਇਸ਼ੂ ਹੋਇਆ ਕਾਰ ਦਾ, ਇਹ ਤੁਹਾਡੇ ਕੋਈ ਇਹ ਕੀ ਸੀਗਾ ਉਹ ਚੱਕਰ, ਉਹਦੇ ਬਾਰੇ ਥੋੜ੍ਹਾ ਦੱਸ ਦਿਓ ਵੀ ਉਹ ਕੀ ਉਹਦਾ ਅਸਲੀ ਮੁੱਦਾ ਕੀ ਸੀ, ਕੀ ਗੱਲਬਾਤ ਸੀ ਉਹ?
ਚੱਕਰ ਐਦਾਂ ਹੈ ਜੀ, ਜਿਹੜੀ ਇੱਕ ਬਲਾਬਲਾ ਐਪ ਚੱਲਦੀ ਆ।
ਠੀਕ ਹੈ ਜੀ।
ਬਹੁਤ ਜਾਣੀ ਕਿ ਚਿਰ ਤੋਂ ਚੱਲਦੀ ਸੀਗੀ, ਚਿਰ ਤੋਂ ਵੀ ਬੰਦ ਵੀ ਕੀਤੀ ਉਹ ਆ, ਸਰਕਾਰ ਨੇ ਬੈਨ ਕੀਤੀ ਉਹ ਆ। ਉਹਦੇ ਵਿੱਚ ਇਹ ਆ ਕਿ ਜਿੱਦਾਂ ਹੁਣ ਉਹ ਆਉਂਦੇ ਆ ਬੰਦੇ ਆਪਣੀਆਂ ਪ੍ਰਾਈਵੇਟ ਗੱਡੀਆਂ ਉਹਨਾਂ ਦੇ ਕੋਲ, ਜਿੰਨੇ ਵੀ ਅਸੀਂ ਫੜੇ ਆ ਕੋਈ ਨੌਕਰੀ ਪੇਸ਼ੇ ਵਾਲੇ ਆ ਸਾਰੇ ਹੀ ਆ ਜੀ, ਜਿਹੜੇ ਵੀ ਹੈਗੇ ਆ।
ਜਿਹੜੇ ਉਹ ਕਾਰਾਂ ਬੁੱਕ ਕਰਦੇ, ਜਿਨ੍ਹਾਂ ਦੀਆਂ ਕਾਰਾਂ ਆ ਉਹ।
ਹਾਂਜੀ, ਆਪਣੀ ਗੱਡੀ ਲੈ ਕੇ ਆਉਂਦੇ ਆ, ਪ੍ਰਾਈਵੇਟ ਗੱਡੀ ਆ, ਘਰੇਲੂ ਗੱਡੀ ਆ, ਕੋਈ ਕਿਸੇ ਕੋਲ i20 ਆ, ਕਿਸੇ ਕੋਲ ਸਵਿਫਟ ਵਾ, ਕਿਸੇ ਕੋਲ ਕੋਈ ਗੱਡੀ ਆ। ਲੇਕਿਨ 100 ਰੁਪਈਆ, 110 ਰੁਪਈਏ, 120 ਰੁਪਈਏ ਨੂੰ ਜਾਂ 160 ਰੁਪਈਏ ਨੂੰ ਸਵਾਰੀ ਚੱਕਦੇ ਆ ਜੀ ਚੰਡੀਗੜ੍ਹੋਂ ਤੇ ਮੁੜ ਕੇ ਇੱਥੋਂ ਫਿਰ ਨਵੇਂ ਸ਼ਹਿਰੋਂ ਜਲੰਧਰ ਨੂੰ, ਇੱਦਾਂ ਦੇ ਕੰਮ ਕਰਦੇ ਆ। ਉਹਦੇ ਨਾਲ ਸਾਡੇ ਕੰਮ ਨੂੰ ਬਹੁਤ ਨੁਕਸਾਨ ਵਾ। ਸਾਡੇ ਕੋਲ ਅਸੀਂ ਤਾਂ ਇੱਕ ਤਰ੍ਹਾਂ ਦੇ ਜਾਣੀ ਕਿ ਰੋਲਿਆਂ ਦੀ ਕਤਾਰ 'ਤੇ ਖੜ੍ਹੇ ਆ, ਸਾਡੇ ਕੋਲ ਕੰਮ ਹੈ ਨਹੀਂ ਗਾ ਜੀ।
ਜਿਹੜੀ ਉਹ ਕੱਲ੍ਹ ਤੁਸੀਂ ਉਹ ਕਾਰ ਫੜੀ ਹੈ, ਉਹ ਤੁਹਾਨੂੰ ਕਿੱਦਾਂ ਪਤਾ ਲੱਗਿਆ ਉਹਦੇ ਬਾਰੇ ਵੀ ਇਹ?
ਇੱਦਾਂ ਹੈ ਜੀ, ਜਿਹੜੀ ਐਪ ਆ ਨਾ ਬਲਾਬਲਾ।
ਠੀਕ ਹੈ ਜੀ।
ਉਹ ਬਲਾਬਲਾ ਐਪ ਸਾਡੇ ਬੰਦੇ ਨੇ ਲੋਡ ਕੀਤੀ ਤੇ ਉਹਦੇ ਵਿੱਚ ਬੁੱਕ ਕੀਤੀ ਆ ਟੈਕਸੀ, ਉਹਨਾਂ ਦੀ ਜਿਹੜੀ ਗੱਡੀ ਸੀਗੀ ਉਹ ਬੁੱਕ ਕੀਤੀ।
ਤੁਹਾਡੇ ਬੰਦੇ ਨੇ ਕੀਤੀ?
ਹਾਂਜੀ।
ਉਹਨਾਂ ਦੀ ਚੋਰੀ ਫੜਨ ਵਾਸਤੇ?
ਹਾਂਜੀ ਹਾਂਜੀ, ਉਹਨੂੰ ਸੱਦਿਆ ਵੀ ਸੱਦ ਕੇ ਉਹਦੇ ਨਾਲ ਗੱਲਬਾਤ ਕੀਤੀ ਤੇ ਫਿਰ ਉੱਥੇ ਆਪਾਂ ਮੁਲਾਜ਼ਮਾਂ ਨੂੰ ਸੱਦਿਆ, ਪੁਲਿਸ ਜਿਹੜੇ ਅਧਿਕਾਰੀ ਆ ਉਹਨਾਂ ਦੇ ਨੌਲੇਜ ਦੇ ਵਿੱਚ ਗੱਲ ਲਿਆ ਕੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਉਹ ਵੀਰ ਦਾ ਫਿਰ ਉਹਨਾਂ ਦਾ ਚਲਾਨ ਕਟਾਇਆ ਜੀ।
ਤੁਸੀਂ ਕੀ ਮੰਗ ਕਰਦੇ ਹੋ ਹੁਣ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ?
ਅਸੀਂ ਮੰਗ ਇਹ ਕਰਦੇ ਕਿ ਜਿੱਦਾਂ ਦੀ ਇਹ ਪ੍ਰਾਈਵੇਟ ਜਿਹੜੀਆਂ ਕੰਪਨੀਆਂ ਚੱਲ ਰਹੀਆਂ ਆ, ਇਹਨਾਂ ਨੂੰ ਬੰਦ ਕਰਕੇ ਜਾਂ ਸਾਡੇ ਪਰਮਿਟ ਨਹੀਂ ਤਾਂ ਫਿਰ ਇਹ ਟਾਲ ਦਿਓ। ਜਿਹੜੇ ਅਸੀਂ ਇੰਨੇ ਟੈਕਸ ਭਰਦੇ ਆ, ਪੈਸੇ ਦਿੰਦੇ ਅਸੀਂ ਸਰਕਾਰ ਨੂੰ, ਵੀ ਅਸੀਂ ਤਾਂ ਸਾਡੀਆਂ ਗੱਡੀਆਂ ਸਾਰੀਆਂ ਪਰਮਿਟ ਵਾਲੀਆਂ ਇੱਥੇ ਖੜ੍ਹੀਆਂ ਆ ਤੇ ਜਿਹੜੀਆਂ ਪ੍ਰਾਈਵੇਟ ਗੱਡੀਆਂ ਆ ਉਹ ਸਾਡਾ ਕੰਮ ਜ਼ਿਆਦਾ ਖਰਾਬ ਕਰ ਰਹੇ ਆ ਜੀ। ਇਸ ਲਈ ਜੇ ਆ 100-100 ਰੁਪਈਏ ਨੂੰ ਸਵਾਰੀਆਂ ਚੱਕਦੇ ਆ ਇਹ ਆ ਆ ਕੇ, ਤੇ ਸਾਨੂੰ ਕਿਹਨੇ ਲੈ ਕੇ ਜਾਣਾ ਜੀ ਇੱਥੋਂ? ਸਾਡੀਆਂ ਤਾਂ ਗੱਡੀਆਂ ਖੜ੍ਹੀਆਂ ਆ।
26 ਜਨਵਰੀ ਨੂੰ ਅੰਮ੍ਰਿਤਸਰ ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਣ ਵਾਲੀ ਹੈਰੀਟੇਜ ਸਟਰੀਟ ਤੇ ਸਥਿਤ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਦੀ ਬੇਅਦਬੀ, ਭੰਨਤੋੜ ਤੇ ਗਣਤੰਤਰ ਦਿਵਸ ਤੇ ਉਹਨਾਂ ਸੰਵਿਧਾਨ ਦੇ ਪੱਧਰ ਨੂੰ ਸਾੜਨ ਦੀ ਘਟਨਾ ਦੀ ਸਖਤ ਨਿੰਦਿਆ ਕੀਤੀ ਤੇ ਕਿਹਾ ਕਿ ਜਦੋਂ ਤੋਂ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਵਿੱਚ ਆਈ ਹੈ, ਪੰਜਾਬ ਵਿੱਚ ਕਾਨੂੰਨ ਵਿਵਸਥਾ ਨਾਮ ਦੀ ਚੀਜ਼ ਗਾਇਬ ਹੋ ਗਈ। ਬਾਬਾ ਸਾਹਿਬ ਦੇ ਬੁੱਤ ਨਾਲ ਵਾਪਰੀ ਘਟਨਾ ਸੱਤਾਧਾਰੀ ਧਿਰ ਦੀ ਇੱਕ ਸੋਚੀ ਸਮਝੀ ਸਾਜ਼ਿਸ਼ ਜਾਪਦੀ ਹੈ।
ਜ਼ਿਲ੍ਹਾ ਤਰਨਤਾਰਨ ਦੇ ਸਮੁੱਚੇ ਭਾਜਪਾ ਵਰਕਰਾਂ ਵੱਲੋਂ ਤਰਨਤਾਰਨ ਸ਼ਹਿਰੀ ਮੰਡਲ ਦੇ ਵਿੱਚ ਜੋ 26 ਜਨਵਰੀ ਗਣਤੰਤਰ ਦਿਵਸ ਦੇ ਵਿੱਚ ਸਾਡੇ ਭਾਰਤ ਰਤਨ ਬਾਬਾ ਜੀ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਦੀ ਅੰਮ੍ਰਿਤਸਰ ਦੇ ਵਿੱਚ ਮੂਰਤੀ ਦੇ ਨਾਲ ਛੇੜਛਾੜ ਕਰਕੇ ਸਮੁੱਚੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਠੇਸ ਪਹੁੰਚੀ, ਉਸ ਸ਼ਰਾਰਤੀ ਅਨਸਰ ਵੱਲੋਂ ਕੀਤੀ ਗਈ ਇਸ ਘਟਨਾਕ੍ਰਮ ਦਾ ਸਮੁੱਚੀ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਤਰਨਤਾਰਨ ਦੀ ਟੀਮ, ਸਮੁੱਚੇ ਵਰਕਰ ਜਿਹੜੇ ਅਸੀਂ ਪੁਰਜੋਰ ਨਿਖੇਧੀ ਕਰਦੇ ਹਾਂ ਤੇ ਪੰਜਾਬ ਸਰਕਾਰ ਦੀਆਂ ਪਿਛਲੇ ਲੰਬੇ ਸਮੇਂ ਤੋਂ ਕਰਦੀਆਂ ਆ ਰਹੀਆਂ ਨਲਾਇਕੀਆਂ ਕਿ ਜਿੱਥੇ ਕੋਈ ਲਾਅ ਐਂਡ ਆਰਡਰ ਮੇਨਟੇਨ ਨਹੀਂ ਰੱਖ ਸਕੇ, ਜਿੱਥੇ ਪੁਰਾਣੇ ਸੂਰਵੀਰ ਸਾਡੇ ਬਾਬਾ ਜੀ ਸਤਿਕਾਰਯੋਗ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਨੇ ਸਾਡਾ ਸੰਵਿਧਾਨ ਲਿਖਿਆ, ਸਦਨ ਦੇ ਵਿੱਚ ਪੇਸ਼ ਕੀਤਾ, ਦੇਸ਼ ਨੂੰ ਸਮਰਪਿਤ ਬਾਬਾ ਜੀ ਇਨਸਾਨ ਸਨ ਤੇ ਗਣਤੰਤਰ ਦਿਵਸ ਦੇ ਮੌਕੇ ਦੇ ਉੱਤੇ ਇਹੋ ਜਿਹੀ ਕੋਝੀ ਹਰਕਤ ਜਿਹੜੀ ਵੀ ਸ਼ਰਾਰਤੀ ਬੰਦਿਆਂ ਵੱਲੋਂ ਕੀਤੀ ਗਈ ਆ, ਇਹ ਪੰਜਾਬ ਸਰਕਾਰ ਦੀ ਨਲਾਇਕੀ ਜਿਹੜੀ ਆ ਉਹ ਸਮੁੱਚੇ ਪੰਜਾਬ ਵਾਸੀਆਂ ਦੇ ਸਾਹਮਣੇ ਆ ਚੁੱਕੀ ਹੈ। ਤੇ ਅਸੀਂ ਸਮੁੱਚੀ ਟੀਮ ਵੱਲੋਂ ਮੈਂ ਅੱਜ ਜਿੱਥੇ ਕਰੜੀ ਨਿੰਦਾ ਕਰਦਾ ਉਹਨਾਂ ਸ਼ਰਾਰਤੀ ਅਨਸਰਾਂ ਦੀ, ਉੱਥੇ ਕਿ ਉਸ ਇਨਸਾਨ ਦੀ ਕੀ ਮਨਸ਼ਾ ਸੀ ਕਿ ਸਾਡੇ 26 ਜਨਵਰੀ ਗਣਤੰਤਰ ਦਿਵਸ ਵਾਲੇ ਦਿਨ ਸਾਡੇ ਸਤਿਕਾਰਯੋਗ ਬਾਬਾ ਜੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਨੂੰ ਛੇੜਛਾੜ ਕੀਤੀ ਗਈ। ਉਹਨਾਂ ਨੂੰ ਮਾਣ ਸਨਮਾਨ ਨੂੰ ਢਾਹ ਪਹੁੰਚਾਉਣ ਵਿੱਚ ਕਿੰਨਾ ਸ਼ਰਾਰਤੀ ਅਨਸਰਾਂ ਦਾ ਇਹ ਹੱਥ ਆ, ਉਹ ਅੱਜ ਤੱਕ ਵੀ ਪੰਜਾਬ ਸਰਕਾਰ, ਪਰਸੋਂ ਦੀ ਇਹ ਘਟਨਾਕ੍ਰਮ ਹੋ ਚੁੱਕਾ, ਅੱਜ ਤੱਕ ਵੀ ਕੋਈ ਦੱਸਣ ਨੂੰ ਜਿਹੜੀ ਉਹ ਨਾ ਮਜਬੂਰ ਆ। ਇਸ ਕਰਕੇ ਅਸੀਂ ਸਮੁੱਚੇ ਬਾਬਾ ਜੀ ਦੇ ਸਤਿਕਾਰ ਨੂੰ ਨਤਮਸਤਕ ਹੁੰਦੇ ਹੋਏ ਅਸੀਂ ਸਮੁੱਚੇ ਭਾਰਤੀ ਜਨਤਾ ਪਾਰਟੀ ਅੱਜ ਉਚੇਚੇ ਤੌਰ ਤੇ ਇਸ ਚੀਜ਼ ਦੀ ਪੁਰਜੋਰ ਆਵਾਜ਼ ਨੂੰ ਬੁਲੰਦ ਕਰਦੇ ਹਾਂ ਕਿ ਉਹਨਾਂ ਦੋਸ਼ੀਆਂ ਦੇ ਖਿਲਾਫ ਕੀ ਮਨਸ਼ਾ ਸੀ, ਪੂਰੀ ਤਹਿ ਤੱਕ ਜਾ ਕੇ ਉਹਨਾਂ ਦੋਸ਼ੀਆਂ ਦੇ ਖਿਲਾਫ ਜਿਹੜੀ ਉਹ ਸਖਤ ਤੋਂ ਸਖਤ ਕਾਰਵਾਈ ਕੀਤੀ।
ਖਰੜ ਨਗਰ ਕੌਂਸਲ ਦੀ ਮਿਊਨਿਸਪਲ EMPLOYEES welfare association ਦੀ ਇੱਕ ਅਹਿਮ ਮੀਟਿੰਗ ਐਸੋਸੀਏਸ਼ਨ ਦੇ ਪ੍ਰਧਾਨ ਅਮਿਤ ਕੁਮਾਰ ਦੀ ਪ੍ਰਧਾਨਗੀ ਹੇਠ ਹੋਈ। ਇਸ ਮੌਕੇ ਜਾਣਕਾਰੀ ਦਿੰਦਿਆਂ ਪ੍ਰਧਾਨ ਅਮਿਤ ਕੁਮਾਰ ਨੇ ਦੱਸਿਆ ਕਿ ਜਥੇਬੰਦੀ ਵੱਲੋਂ ਸਰਬਸੰਮਤੀ ਨਾਲ ਹਰਪ੍ਰੀਤ ਸਿੰਘ ਖੱਟੜਾ ਨੇ ਐਸੋਸੀਏਸ਼ਨ ਦਾ ਚੇਅਰਮੈਨ ਅਤੇ ਗੁਰਜਿੰਦਰ ਮੋਹਨ ਸਿੰਘ ਨੂੰ ਸੈਕਟਰੀ ਵਜੋਂ ਨਿਯੁਕਤ ਕੀਤਾ ਗਿਆ। ਉਹਨਾਂ ਕਿਹਾ ਕਿ ਇਸ ਮੌਕੇ ਹੋਰ ਅਹੁਦੇਦਾਰਾਂ ਦੀ ਚੋਣ ਸਰਬਸੰਮਤੀ ਨਾਲ ਕੀਤੀ ਗਈ ਤੇ ਇਸ ਮੌਕੇ ਨਵ ਨਿਯੁਕਤ ਚੇਅਰਮੈਨ ਹਰਪ੍ਰੀਤ ਸਿੰਘ ਖੱਟੜਾ ਤੇ ਸੈਕਟਰੀ ਗੁਰਜਿੰਦਰ ਮੋਹਨ ਸਿੰਘ ਨੇ ਕਿਹਾ ਹੈ ਕਿ ਉਹ ਜਥੇਬੰਦੀ ਵੱਲੋਂ ਦਿੱਤੀ ਹੋਈ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਤੇ ਇਮਾਨਦਾਰੀ ਨਾਲ ਨਿਭਾਉਣਗੇ।
ਪਹਿਲਾਂ ਤਾਂ ਮੈਂ ਆਪਣੀ ਪੂਰੇ ਜਥੇਬੰਦੀ ਦਾ, ਅਮਿਤ ਕੁਮਾਰ ਜੀ ਪ੍ਰਧਾਨ ਜੀ ਤੇ ਹੋਰ ਸਾਰੀ ਜਥੇਬੰਦੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਸਾਡੇ ਤੇ ਵਿਸ਼ਵਾਸ ਦਿਖਾ ਕੇ, ਵੈਸੇ ਤਾਂ ਪਹਿਲਾਂ ਵੀ ਅਸੀਂ ਪੂਰਾ ਤਨਦੇਹੀ ਨਾਲ, ਮਿਹਨਤ ਨਾਲ ਮੁਲਾਜ਼ਮਾਂ ਦੇ ਹੱਕਾਂ ਵਾਸਤੇ ਲੜਾਈਆਂ ਲੜਦੇ ਆ ਰਹੇ ਹਾਂ, ਪੰਜਾਬ ਪੱਧਰ ਤੇ ਵੀ ਅਸੀਂ ਲੜਾਈਆਂ ਲੜੀਆਂ, ਤੇ ਹੁਣ ਇੱਕ ਜਿਹੜਾ ਅਹੁਦਾ ਹੁੰਦਾ, ਇੱਕ ਟੈਗ ਲੱਗ ਜਾਂਦਾ ਤੁਹਾਡੇ ਤੇ, ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਤੁਹਾਡੀ। ਅਸੀਂ ਵੱਖ-ਵੱਖ ਅਹੁਦਿਆਂ ਤੇ ਜਿਹੜੇ ਨਿਯੁਕਤ ਕੀਤੇ ਆ ਸਾਡੇ ਅਹੁਦੇਦਾਰ, ਉਹ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ। ਪ੍ਰਧਾਨ ਨੇ ਇਹ ਕੰਮ ਕਰਨਾ, ਜਨਰਲ ਸੈਕਟਰੀ ਨੇ ਇਹ ਕੰਮ ਕਰਨਾ, ਚੇਅਰਮੈਨ ਨੇ ਇਹ ਕੰਮ ਕਰਨਾ। ਉਹ ਜ਼ਿੰਮੇਵਾਰੀ ਅਸੀਂ ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਸਾਰੇ ਮੁਲਾਜ਼ਮਾਂ ਨੂੰ ਮੈਂ ਵਿਸ਼ਵਾਸ ਦਿਵਾਉਂਦਾ ਕਿ ਜਿਹੜਾ ਤੁਸੀਂ ਸਾਡੇ ਤੇ ਭਰੋਸਾ ਦਿਖਾਇਆ ਹੈ, ਵਿਸ਼ਵਾਸ ਦਿਖਾਇਆ ਹੈ, ਉਹ 'ਤੇ ਅਸੀਂ ਖਰੇ ਉਤਰਾਂਗੇ। ਤੇ ਇਸ ਤੋਂ ਬਾਅਦ ਸਾਡਾ ਜਿਹੜਾ ਮੁੱਖ ਟਾਰਗੇਟ, ਮੇਨ ਟਾਰਗੇਟ ਹੈ, ਅਸੀਂ ਪਿੱਛੇ ਸਫਾਈ ਸੇਵਕ ਤੇ ਸੀਵਰਮੈਨ ਅਸੀਂ ਕੰਟਰੈਕਟ ਬੇਸ ਤੇ ਕਰਾਏ ਸੀਗੇ, ਤੇ ਸਾਡਾ ਜਿਹੜਾ ਅਗਲਾ ਟਾਰਗੇਟ ਹੈ ਉਹ ਆਲਰੇਡੀ ਸਾਡੀ ਸਰਕਾਰ ਨਾਲ ਗੱਲਬਾਤ ਚੱਲ ਰਹੀ ਹੈ। ਮਾਨਯੋਗ ਲੋਕਲ ਬਾਡੀ ਮਿਨਿਸਟਰ ਜੀ ਨਾਲ ਸਾਡੀਆਂ ਕਈ ਮੁਲਾਕਾਤਾਂ ਹੋ ਚੁੱਕੀਆਂ, ਤੇ ਜਿਹੜੇ ਸਾਡੇ ਆਊਟਸੋਰਸਿੰਗ ਤੇ ਮੁਲਾਜ਼ਮ ਨੇ, ਚਾਹੇ ਉਹ ਕੰਪਿਊਟਰ ਆਪਰੇਟਰ ਹੈ, ਡਾਟਾ ਐਂਟਰੀ ਆਪਰੇਟਰ ਹੈ, ਮਾਲੀ ਹੈ, ਡਰਾਈਵਰ ਹੈ ਜਾਂ ਇਲੈਕਟ੍ਰੀਸ਼ੀਅਨ ਹੈ, ਕਿਸੇ ਵੀ ਕੈਟਾਗਰੀ ਦਾ ਮੁਲਾਜ਼ਮ ਹੈ ਜਾਂ ਟਿਊਬਵੈੱਲ ਆਪਰੇਟਰ ਹੈ, ਉਹਨਾਂ ਦਾ ਸਾਡਾ ਅਗਲਾ ਟਾਰਗੇਟ ਹੈ, ਉਹਨਾਂ ਨੂੰ ਅਸੀਂ ਕੰਟਰੈਕਟ ਬੇਸ ਤੇ ਕਰਾ ਕੇ ਛੱਡਾਂਗੇ। ਇਸ ਤੋਂ ਬਾਅਦ ਅਸੀਂ ਜਿਹੜਾ ਡੀਸੀ ਰੇਟ ਹੈ ਉਹਦੀ ਅਸੀਂ ਇੱਕ ਮਤਾ ਹੀ ਪਾਸ ਕਰਵਾ ਲਿਆ। ਡੀਸੀ ਰੇਟ ਹੈ ਜਿਹੜਾ ਚੰਡੀਗੜ੍ਹ ਡੀਸੀ ਰੇਟ 18,000 ਰੁਪਇਆ ਹੈ, ਇੱਥੇ ਸਾਡਾ 8-10,000 ਰੁਪਇਆ ਹੈ, ਜਦ ਕਿ ਜਿਹੜਾ ਸਾਡਾ ਸ਼ਹਿਰ ਹੈ ਖੈਰ ਉਹ ਟਰਾਈ ਸਿਟੀ ਦੇ ਵਿੱਚ ਪੈਂਦਾ ਹੈ। ਇਸ ਲਈ ਸਾਡੀ ਜਿਹੜੀ ਅਗਲਾ ਸਟੈਪ ਹੈ, ਅਸੀਂ ਉਹ ਡੀਸੀ ਰੇਟ ਚੰਡੀਗੜ੍ਹ ਵਾਲਾ ਕਰਵਾਵਾਂਗੇ ਮੁਲਾਜ਼ਮਾਂ ਦਾ।
ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ!
ਮੁਲਾਜ਼ਮਾਂ ਦੇ ਕੰਮਾਂ ਦੇ ਨਾਲ ਨਾਲ ਅਸੀਂ ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਵੀ ਪੂਰਾ ਸਹਿਯੋਗ ਦੇਵਾਂਗੇ, ਤੇ ਅਸੀਂ ਆਪਣੇ ਮੁਲਾਜ਼ਮਾਂ ਨੂੰ ਬੇਨਤੀ ਕਰਾਂਗੇ ਕਿ ਹਰੇਕ ਪਬਲਿਕ ਮੈਨ ਨਾਲ ਡੀਲਿੰਗ ਉਹ ਬੜੇ ਪਿਆਰ ਨਾਲ ਕੀਤੀ ਜਾਵੇ, ਤੇ ਆਪਣੀ ਸੀਟਾਂ ਤੇ ਜਿਹੜੀ ਪਬਲਿਕ ਡੀਲਿੰਗ ਸੀਟਾਂ ਏ 9 ਤੇ 5 ਤੱਕ ਆਪਣੀ ਹਾਜ਼ਰੀ ਯਕੀਨੀ ਬਣਾਈ ਜਾਵੇ। ਅਸੀਂ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ, ਸ਼ਹਿਰ ਦੀ ਸੁੰਦਰਤਾ ਵਾਸਤੇ ਅਸੀਂ ਸਾਰੇ ਮੁਲਾਜ਼ਮ ਰਲ ਕੇ ਅਸੀਂ ਪੂਰਾ ਆਪਣਾ ਯੋਗਦਾਨ ਦੇਵਾਂਗੇ, ਤਾਂ ਜੋ ਸਾਡਾ ਜਿਹੜਾ ਸ਼ਹਿਰ ਹੈ ਉਹ ਹੱਸਦਾ ਵਸਦਾ ਤੇ ਸਾਫ਼ ਸੁਥਰਾ ਰਹੇ। ਧੰਨਵਾਦ।
ਮੁਲਾਜ਼ਮ ਏਕਤਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ!
ਅੱਜ ਕੱਲ੍ਹ ਦੇ ਮੁੰਡਿਆਂ ਦਾ ਹਾਲ ਦੇਖ ਲਓ। ਭਵਾਨੀਗੜ੍ਹ ਵਿੱਚ ਅਸਲੀ ਮਹੰਤਾਂ ਨੇ ਫੜ ਲਏ ਤੇ ਦੋ ਨਕਲੀ ਮਹੰਤ। ਬਾਹਰੋਂ ਲੋਕਾਂ ਨੂੰ ਬਣਾਉਂਦੇ ਸੀ ਮੂਰਖ ਤੇ ਅੰਦਰੋਂ ਸਨ ਉਹ ਮੁੰਡੇ। ਲੋਕਾਂ ਤੋਂ ਵਧਾਈਆਂ ਲੈ ਕੇ ਉਹਨਾਂ ਪੈਸਿਆਂ ਨਾਲ ਨਸ਼ੇ ਦੀ ਵਰਤੋਂ ਕਰਦੇ ਸਨ। ਅਸਲੀ ਮਹੰਤਾਂ ਨੇ ਇਹਨਾਂ ਨਕਲੀ ਮਹੰਤਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ।
ਹਾਂਜੀ, ਮੇਰਾ ਨਾਮ ਮੀਨਾ ਮਹੰਤ ਹੈ। ਮੈਂ ਗੱਦੀ ਨਸ਼ੀਨ ਭਵਾਨੀਗੜ੍ਹ, ਪਿਆਰੇ ਮਹੰਤ ਦਾ ਚੇਲਾ, ਮੇਰਾ ਨਾਮ ਮੀਨਾ ਮਹੰਤ ਹੈ। ਔਰ ਮੇਰੀ ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਜਿੰਨੇ ਵੀ ਮੇਰੇ ਪਿੰਡ ਹੈ, ਮੇਰਾ ਸ਼ਹਿਰ ਹੈ, ਹੱਥ ਜੋੜ ਕੇ ਸਾਰੇ ਨਗਰ ਨਿਵਾਸੀਆਂ ਨੂੰ ਮੇਰੀ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੇ ਇਹ ਅੱਜ ਫੜੇ ਨੇ ਅਸੀਂ, ਇੱਕ ਬਲਿਆਲ ਦਾ ਮੁੰਡਾ ਹੈ, ਇੱਕ ਧੂਰੀ ਦਾ ਹੈਗਾ, ਇੱਕ ਕਿਤੇ ਦਾ ਹੋਰ ਹੈਗਾ। ਇਹ ਸਾਡਾ ਭੇਸ ਬਣਾ ਕੇ ਲੋਕਾਂ ਦੇ ਘਰਾਂ 'ਚ ਵੜ ਜਾਂਦੇ ਨੇ। ਲੋਕ ਸਾਡੀ ਇੱਜ਼ਤ ਕਰਦੇ ਨੇ, ਮੇਰੀ ਇੱਜ਼ਤ ਕਰਦੇ ਨੇ, ਅਗਲਾ ਬਿਠਾਉਂਦਾ ਵੀ ਹੈ, ਅਗਲਾ ਇਹਨਾਂ ਨੂੰ ਉਹ ਕਰਦਾ। ਇਹ ਅਗਲੇ ਦੇ ਕਦੇ ਅੰਦਰ ਵੜਦੇ ਨੇ, ਕਦੇ ਬਾਹਰ ਵੜਦੇ ਨੇ, ਕਦੇ ਕੁਛ ਕਰਦੇ ਨੇ, ਕਦੇ ਕੁਛ ਕਰਦੇ ਨੇ। ਜਦੋਂ ਅਗਲਾ ਸਾਨੂੰ ਫੋਨ ਕਰਦਾ, ਇਹਨਾਂ ਨੂੰ ਪਤਾ ਲੱਗ ਜੇ ਫੋਨ ਕਰਦਾ, ਉੱਥੋਂ ਉੱਠ ਕੇ ਭੱਜ ਜਾਂਦੇ ਨੇ।
ਕੱਲ੍ਹ ਨੂੰ ਇਹ ਲੋਕਾਂ ਦਾ ਕਿਸੇ ਦਾ ਨੁਕਸਾਨ ਕਰ ਦੇਣ, ਲੋਕਾਂ ਦਾ ਕਿਸੇ ਦਾ ਕੁਛ ਵੀ ਕਰ ਦੇਣ। ਮੇਰੀ ਹੱਥ ਬੰਨ੍ਹ ਕੇ ਨਗਰ ਨਿਵਾਸੀਆਂ ਨੂੰ ਇਹ ਬੇਨਤੀ ਹੈ ਵੀ ਤੁਸੀਂ ਪੁੱਛ ਗਿੱਛ ਕਰੋ। ਅਗਰ ਸਾਡਾ ਨੰਬਰ ਲੈਣਾ ਚਾਹੁੰਦੇ ਹੋ, ਮੇਰਾ ਨੰਬਰ ਲਓ, ਤੁਸੀਂ ਮੇਰੇ ਨਾਲ ਕਨੈਕਟ ਕਰੋ। ਆ ਮੇਰੇ ਦੋ ਚੇਲੇ ਨੇ, ਇੱਕ ਅੰਜਲੀ ਮਹੰਤ, ਇਹ ਮੇਰਾ ਪੋਤੀ ਚੇਲਾ ਹਰਗੁਣ ਮਹੰਤ, ਇਹ ਸਾਡੇ ਵਧਾਈਆਂ ਤੇ ਆਉਂਦੇ ਨੇਗੇ। ਇਹ ਇੱਕ ਮਨਦੀਪ ਹੈ, ਇਹ ਮੇਰੇ ਵਧਾਈਆਂ ਤੇ ਆਉਂਦੇ ਨੇ। ਕੋਈ ਹੋਰ ਆਉਂਦਾ ਤਾਂ ਕਿਸੇ ਨੂੰ ਕੋਈ ਵਧਾਈ ਨਾ ਦਿੱਤੀ ਜਾਵੇ। ਮੇਰਾ ਨੰਬਰ ਲਵੋ, ਅੱਜ ਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੇ ਨਾਲ ਕਨੈਕਟ ਕਰੋ, ਮੇਰਾ ਨਾਲ ਨੰਬਰ ਕਰੋ ਵੀ ਇਹ ਸਹੀ ਬੰਦੇ ਨੇ ਕਿ ਗਲਤ ਬੰਦੇ ਨੇ। ਇਹਨਾਂ ਨੂੰ ਕਿਸੇ ਨੂੰ ਵੀ ਇਲਾਕੇ ਦੇ ਵਿੱਚ, ਘਰਾਂ ਦੇ ਵਿੱਚ ਵੜਨ ਨਾ ਦਿੱਤਾ ਜਾਵੇ। ਇਹ ਅਮਲੀ ਨੇਗੇ, ਚਿੱਟਾ ਪੀਣ ਵਾਲੇ ਲੋਕ ਨੇਗੇ, ਇਹ ਸਾਨੂੰ ਬਦਨਾਮ ਕਰਦੇ ਨੇਗੇ, ਜਿਵੇਂ ਬੱਸਾਂ 'ਚ ਮੰਗਦੇ ਨੇਗੇ, ਲੋਕਾਂ ਨਾਲ ਧੱਕਾ ਕਰਦੇ ਨੇਗੇ। ਤਾਂ ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੇਰਾ ਨੰਬਰ ਲਵੋ, ਜਿਹਨੂੰ ਵੀ ਚਾਹੀਦਾ ਹੈਗਾ ਮੇਰੇ ਨਾਲ ਕਨੈਕਟ ਕਰੋ, ਮੈਨੂੰ ਪੁੱਛੋ ਵੀ ਅਸਲੀ ਕਿਹੜਾ ਹੈਗਾ ਔਰ ਨਕਲੀ ਕਿਹੜਾ ਹੈਗਾ। ਇਹਨਾਂ ਨੂੰ ਕਿਸੇ ਨੂੰ ਇਲਾਕੇ 'ਚ ਨਾ ਵੜਨ ਦਿੱਤਾ ਜਾਵੇ, ਕਿਸੇ ਨੂੰ ਵਧਾਈਆਂ ਨਾ ਦਿੱਤੀਆਂ ਜਾਣ।
ਪਿੰਡ ਸੂਰੋ ਪੱਡਾ ਦੇ ਨੌਜਵਾਨ ਨੇ Canada ਦੀ NRI ਲੜਕੀ ਨਾਲ ਵਿਆਹ ਦਾ ਝਾਂਸਾ ਦੇ ਕੇ ਜਿਨਸੀ ਸ਼ੋਸ਼ਣ ਕਰਨ ਅਤੇ ਪੈਸੇ ਹੜੱਪਣ ਸੰਬੰਧੀ ਪੁਲਿਸ ਥਾਣਾ ਮਹਿਤਾ ਵਿੱਚ ਲਿਖਤੀ ਸ਼ਿਕਾਇਤ ਕੀਤੀ ਹੈ। ਪੀੜਿਤ ਲੜਕੀ ਵੱਲੋਂ ਪੁਲਿਸ ਥਾਣਾ ਮਹਿਤਾ ਦੇ ਮੁਖੀ ਵੱਲੋਂ ਕੋਈ ਕਾਰਵਾਈ ਨਾ ਕਰਨ ਤੇ ਨਿਰਾਸ਼ਾ ਪ੍ਰਗਟ ਕੀਤੀ। ਅੱਜ Canada ਦੇ ਵਿਨੀਪੈਗ ਨਿਵਾਸੀ ਕਲਪਨਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿਛਲੇ ਕਰੀਬ 3.5 ਸਾਲ ਤੋਂ Canada ਰਹਿੰਦੀ ਹੈ ਤੇ ਉਸਨੇ ਪਿੰਡ ਸੂਰੋ ਪੱਡਾ ਦੇ ਨੌਜਵਾਨ ਖੁਸ਼ਵੀਰ ਸਿੰਘ ਪੱਡਾ ਪੁੱਤਰ ਪ੍ਰੇਮ ਸਿੰਘ, ਜੋ ਕਿ Canada ਵਿੱਚ ਹੀ ਉਸ ਨਾਲ ਰਹਿੰਦਾ ਸੀ, ਦੇ ਨਾਲ ਇਕੱਠੇ ਰਹਿੰਦੇ ਸਨ ਤੇ ਉਕਤ ਨੌਜਵਾਨ ਨੇ ਉਸ ਨਾਲ ਵਿਆਹ ਕਰਵਾਉਣ ਦਾ ਝਾਂਸਾ ਦੇ ਕੇ ਸਬੰਧ ਕਾਇਮ ਕੀਤੇ ਸਨ ਅਤੇ ਉੱਥੇ ਬਿਜ਼ਨਸ ਵੀ ਸਾਂਝਾ ਕੀਤਾ ਸੀ। ਸਾਲ 2023 ਵਿੱਚ ਉਹ ਇਕੱਠੇ ਇੱਕ ਹੀ ਘਰ ਵਿੱਚ ਰਹਿੰਦੇ ਰਹੇ ਤੇ ਆਪਣੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਕੇ ਵਿਆਹ ਕਰਵਾਉਣ ਲਈ ਵਾਅਦਾ ਕੀਤਾ ਸੀ, ਪਰ ਉਹ ਮੁੱਕਰ ਗਿਆ ਤੇ ਹੁਣ ਉਹ ਵਿਆਹ ਕਰਵਾ ਰਿਹਾ ਹੈ।
ਕੀ ਨਾਮ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਲਪਨਾ ਹੈ ਤੇ ਮੈਂ ਵਿਨੀਪੈਗ Canada ਵਿੱਚ ਰਹਿੰਦੀ ਹਾਂ। ਉੱਥੇ ਮੈਂ 3 ਸਾਲ 8 ਮਹੀਨੇ ਤੋਂ ਇੱਕ ਮੁੰਡੇ ਦੇ ਨਾਲ, ਜੋ ਕਿ ਸੁਰੋ ਪੱਡਾ ਪਿੰਡ ਦਾ, ਨਾਂ ਉਹਦਾ ਖੁਸ਼ਬੀਰ ਸਿੰਘ ਪੱਡਾ ਹੈ ਤੇ ਸਨ ਆਫ ਪ੍ਰੇਮ ਸਿੰਘ ਪੱਡਾ, ਤੇ ਮੈਂ ਉਹਦੇ ਨਾਲ ਰਹਿੰਦੀ ਸੀਗੀ। ਮੈਨੂੰ ਕਹਿੰਦਾ ਸੀਗਾ ਕਿ ਤੇਰੇ ਨਾਲ ਮੈਰਿਜ ਕਰਨੀ ਹੈ, ਇੱਦਾਂ ਕਹਿ ਕਹਿ ਕੇ ਆਪਾਂ ਡੇਟ ਕਰਦੇ ਰਹੇ, ਇਕੱਠੇ ਇੱਕ ਦੂਜੇ ਦੇ ਘਰ ਆਉਣਾ ਜਾਣਾ ਰਿਹਾ, ਆਪਾਂ ਰਾਤ ਨੂੰ ਨਾਲ ਰਹਿੰਦੇ ਸੀਗੇ। ਤੇ ਥੋੜ੍ਹੇ ਟਾਈਮ ਬਾਅਦ 2023 ਵਿੱਚ ਆਪਾਂ ਮੂਵ ਹੋ ਗਏ ਇੱਕੋ ਘਰ 'ਚ ਤੇ ਲਿਵ ਇਨ ਵਿੱਚ ਰਹਿ ਰਹੇ ਸੀਗੇ। ਤੇ ਉਹ ਮੈਨੂੰ ਕਹਿੰਦਾ ਸੀਗਾ ਕਿ ਮੈਂ ਘਰੇ ਗੱਲ ਕਰਨੀ ਆ, ਹਜੇ ਮੈਂ PR ਨਹੀਂ ਹੋਇਆ, ਮੇਰੀ PNP ਨਹੀਂ ਆਈ, ਮੈਂ PR ਨਹੀਂ ਹੋਇਆ, ਤੇ ਇਸ ਕਰਕੇ ਉਹ ਕਹਿੰਦਾ ਜਦੋਂ ਮੈਂ ਵੈਲ ਸੈਟਲਡ ਹੋ ਜਾਊਂਗਾ ਮੈਂ ਘਰੇ ਗੱਲ ਕਰੂੰਗਾ। ਤੇ ਜਦੋਂ ਉਹ ਸੈਟਲ ਡਾਊਨ ਹੋ ਗਿਆ, ਉਹ ਕਹਿੰਦਾ ਮੈਂ ਪਿੰਡ ਜਾਣਾ, ਫਿਰ ਮੈਂ ਜਾ ਕੇ ਗੱਲ ਕਰੂੰਗਾ। ਇੱਥੇ ਆਇਆ, 3 ਮਹੀਨੇ ਰਹਿ ਕੇ ਗਿਆ, ਕਹਿੰਦਾ ਮੈਂ ਘਰੇ ਗੱਲ ਕਰੂੰਗਾ। ਜਦੋਂ ਗੱਲ ਕਰਨ ਲਈ ਗੱਲ ਆਈ, ਮੈਂ ਪੁੱਛਿਆ ਦੁਬਾਰਾ ਕਿ ਗੱਲ ਕੀਤੀ, ਕਹਿੰਦਾ ਮੈਂ ਆਪਣੀ ਸਿਸਟਰ ਨੂੰ ਸਾਰਾ ਕੁਝ ਦੱਸਤਾ ਹੈ ਤੇ ਮੇਰੀ ਸਿਸਟਰ ਮੇਰੇ ਮਾਪਿਓ ਦੇ ਨਾਲ ਗੱਲ ਕਰੂਗੀ। ਤੇ ਫਿਰ ਜਦੋਂ ਮੈਂ ਪੁੱਛਿਆ ਦੁਬਾਰਾ ਕਿ ਸਿਸਟਰ ਨੇ ਗੱਲ ਕਰ ਲਈ, ਉਸ ਟਾਈਮ ਇਹਨੇ ਮੇਰੇ ਤੋਂ ਮੇਰੇ WhatsApp 'ਤੇ ਮੈਨੂੰ ਮੰਗਾਇਆ ਕਿ ਤੇਰੀ ਹਾਈਟ ਕਿੰਨੀ ਹੈ, ਤੂੰ ਸਟੱਡੀ ਬਾਰੇ ਮੈਨੂੰ ਸਾਰਾ ਕੁਝ ਲਿਖ ਕੇ ਭੇਜ ਦੇ ਤਾਂ ਕਿ ਮੈਂ ਦੱਸ ਸਕੂੰਗਾ ਉਹਨਾਂ ਨੂੰ, ਆਪਣੇ ਘਰਦਿਆਂ ਨੂੰ। ਤੇ ਮੈਂ ਲਿਖ ਕੇ ਭੇਜਤਾ। ਜਦੋਂ ਮੈਂ ਫਿਰ ਪੁੱਛਿਆ ਕਿ ਤੂੰ ਦੱਸਤਾ ਘਰੇ, ਤੇ ਕਹਿੰਦਾ ਕਿ ਨਾ ਸਿਸਟਰ ਨੇ ਗੱਲ ਕੀਤੀ ਹੈ ਪਰ ਡੈਡੀ ਕਿਸੇ ਗੱਲ 'ਤੇ ਨਹੀਂ ਆ ਰਹੇ ਹੈ। ਬਟ ਮੈਂ ਕਿਹਾ ਫਿਰ ਸਿਸਟਰ ਦਾ ਕੀ ਰਿਐਕਸ਼ਨ ਸੀਗਾ? ਤੇ ਸਿਸਟਰ ਕਹਿੰਦੀ ਹੈ ਕਿ ਉਹਨਾਂ ਨੂੰ ਤਾਂ ਜਦੋਂ ਉਹ ਨਾਲ ਰਹਿ ਰਹੇ ਇੰਨੇ 3 ਸਾਲਾਂ ਤੋਂ, ਤਾਂ ਕੋਈ ਗੱਲ ਨਹੀਂ, ਮੈਰਿਜ ਕਰ ਦਿੰਦੇ ਹਾਂ। ਤੇ ਫਿਰ ਕਹਿੰਦਾ ਕਿ ਨਾ ਚੱਲ ਕੋਈ ਨਾ, ਮੈਂ ਆ ਹੀ ਜਾਣਾ, ਮੈਂ ਕਿਤੇ ਨਹੀਂ ਜਾ ਰਿਹਾ, ਮੈਂ ਤਾਂ ਤੇਰੇ ਨਾਲ ਹੀ ਹਾਂ। ਚਲੋ ਜੀ, ਫਿਰ ਇਹ ਵਾਪਸ ਆ ਗਿਆ ਤੇ ਘਰੇ ਕੋਈ ਵੀ ਗੱਲ ਕਲੀਅਰ ਨਹੀਂ ਹੋਈ ਸਾਡੇ ਬਾਰੇ।
ਉਸ ਤੋਂ ਬਾਅਦ ਫਿਰ ਇਹਦਾ ਇੱਕ ਬਿਜ਼ਨਸ, ਆਪਾਂ ਜਦੋਂ ਨਾਲ ਹੀ ਰਹਿ ਰਹੇ ਸੀਗੇ, ਮੇਰੇ ਕੋਲ ਆ ਗਿਆ ਤੇ ਉਸ ਤੋਂ ਬਾਅਦ ਇਹਦਾ ਬਿਜ਼ਨਸ ਸੀਗਾ ਇਹਦੇ ਫਰੈਂਡਸ ਦੇ ਨਾਲ। ਇਹਦਾ ਬਿਜ਼ਨਸ ਉਹਨਾਂ ਨੇ ਇਹਨੂੰ ਡਿਚ ਕਰਤਾ ਜਾਂ ਜੋ ਕੁਝ ਵੀ ਹੈ, ਲੜਾਈ ਝਗੜਾ ਹੋ ਗਿਆ ਤੇ ਬਿਜ਼ਨਸ ਇਹਦਾ ਉਹਨਾਂ ਤੋਂ ਵੱਖਰਾ ਹੋ ਗਿਆ, ਉਹਨਾਂ ਨੇ ਇਹਨੂੰ ਕੱਢਤਾ। ਕੱਢਣ ਤੋਂ ਬਾਅਦ ਇਹ ਕਹਿੰਦਾ ਕਿ ਮੈਂ ਇੱਥੇ ਵਿਨੀਪੈਗ 'ਚ ਰਹਿਣਾ ਨਹੀਂ ਹੈ। ਬਟ ਸਾਡੇ ਦੋ ਬਿਜ਼ਨਸ ਸੀਗੇ, ਇੱਕ ਤਾਂ ਇਹਦਾ ਫਰੈਂਡਸ ਦੇ ਨਾਲ ਸੀਗਾ, ਦੂਜਾ ਇਹਦਾ ਤੇ ਮੇਰਾ ਬਿਜ਼ਨਸ ਸੀਗਾ ਆਰਗੈਨਿਕ ਫਲਾਵਰ ਮਿਲ ਦਾ। ਤੇ ਇਹ ਕਹਿੰਦਾ ਕਿ ਮੈਂ ਇੱਥੇ ਰਹਿਣਾ ਨਹੀਂ ਹੈ ਕਿਉਂਕਿ ਮੈਂ ਜਦੋਂ ਇਹ ਬਿਜ਼ਨਸ ਕਰੂੰਗਾ ਵੁੱਡ ਦਾ ਤੇ ਫਿਰ ਮੈਨੂੰ ਇੱਥੇ ਇਹਨਾਂ ਦੇ ਮੱਥੇ ਲੱਗਣਾ ਪਏਗਾ ਦੁਬਾਰਾ। ਤੇ ਕਹਿੰਦਾ ਕਿ ਮੈਂ ਆਪਣੀ ਸਿਸਟਰ ਦੇ ਕੋਲ ਓਨਟਾਰੀਓ ਸ਼ਿਫਟ ਹੋ ਜਾਊਂਗਾ। ਦੋ ਤਿੰਨ ਵਾਰ ਇਸੇ ਤਰ੍ਹਾਂ ਹੀ ਆਂਦਾ ਜਾਂਦਾ ਰਿਹਾ ਤੇ ਜਦੋਂ ਸਾਨੂੰ ਲੋੜ ਪੈਂਦੀ ਸੀਗੀ ਇੱਥੇ ਬਿਜ਼ਨਸ ਲਈ, ਕਿਉਂਕਿ ਸਾਡਾ ਪਾਰਟ ਟਾਈਮ ਸੀਗਾ, ਇਹ ਆਂਦਾ ਸੀਗਾ ਫਲਾਈਟ ਕਰਕੇ ਤੇ ਇੱਥੇ ਕੰਮ ਕਰਕੇ ਵਾਪਸ ਉੱਥੇ ਹੀ ਚਲਾ ਜਾਂਦਾ ਸੀਗਾ। ਤੇ 2-3 ਮਹੀਨੇ ਅਕਤੂਬਰ ਤੋਂ ਬਾਅਦ ਇਹਦਾ ਚੱਲਦਾ ਰਿਹਾ ਇਸੇ ਤਰ੍ਹਾਂ ਹੀ ਤੇ ਦਸੰਬਰ ਤੱਕ ਇੱਦਾਂ ਹੀ ਚੱਲਦਾ ਰਿਹਾ। ਫਿਰ ਉਸ ਤੋਂ ਬਾਅਦ ਦਸੰਬਰ ਵਿੱਚ ਕਹਿੰਦਾ ਕਿ ਜੇ ਮੈਂ ਉੱਥੇ ਇਸ ਤਰ੍ਹਾਂ 5, 10, 15 ਦਿਨ ਲਈ ਜਾਊਂਗਾ ਤੇ ਬਿਜ਼ਨਸ ਸੈਟਲ ਨਹੀਂ ਕਰ ਪਾਊਂਗਾ ਤੇ ਮੈਨੂੰ ਉੱਥੇ ਪਰਮਾਨੈਂਟ ਮੂਵ ਹੋਣਾ ਪੈਣਾ। ਤੇ ਮੈਂ ਕਿਹਾ ਵੀ ਖੁਸ਼ੂ, ਇਸ ਤਰ੍ਹਾਂ ਤਾਂ ਨਹੀਂ ਕਰ ਸਕਦੇ ਆ, ਕਿਉਂਕਿ ਜੇ ਤੁਸੀਂ ਉੱਥੇ ਪਰਮਾਨੈਂਟ ਸ਼ਿਫਟ ਹੋ ਗਏ, ਮੈਂ ਤਾਂ ਇੱਥੇ ਇਕੱਲੀ ਨਹੀਂ ਰਹਿ ਪਾਊਂਗੀ। ਤੇ ਕਹਿੰਦਾ ਕਿ ਮਹੀਨੇ 2 ਮਹੀਨੇ 'ਚ ਮੈਂ ਤੈਨੂੰ ਇੱਥੇ ਬੁਲਾ ਲੂੰਗਾ ਜਦੋਂ ਸੈਟਲ ਡਾਊਨ ਹੋ ਜਾਏਗਾ। ਤੇ ਜਨਵਰੀ 7 ਦੀ ਸਾਡੇ ਆਪਣੇ ਬਿਜ਼ਨਸ ਦੀ ਡਿਲੀਵਰੀ ਸੀਗੀ, ਉਹ ਕਰਕੇ ਇਹ 8 ਤਰੀਕ ਨੂੰ ਇਹਨੂੰ ਮੈਂ ਫਲਾਈਟ ਲੈ ਕੇ ਇਹ ਓਨਟਾਰੀਓ ਚਲਾ ਗਿਆ। ਜਦੋਂ ਇਹ ਓਨਟਾਰੀਓ ਚਲਾ ਗਿਆ, ਉੱਥੇ ਜਾ ਕੇ ਇਹਨੇ ਮੈਨੂੰ 15 ਤਰੀਕ ਨੂੰ ਮੈਨੂੰ ਕਹਿੰਦਾ ਕਿ ਘਰ ਦੇ ਮੰਨ ਨਹੀਂ ਰਹੇ ਆ ਤੇ ਜਾਂ ਤਾਂ ਸਾਨੂੰ ਅੱਡ ਅੱਡ ਵਿਆਹ ਕਰਨਾ ਪੈਣਾ ਜਾਂ ਫਿਰ ਮੈਨੂੰ ਦੋ ਵਿਆਹ ਕਰਨੇ ਪੈਣੇ। ਤੇ ਮੈਂ ਕਿਹਾ ਵੀ ਇਸ ਤਰ੍ਹਾਂ ਤਾਂ ਨਹੀਂ ਆ, ਸਾਨੂੰ ਰਹਿੰਦੇ ਹੋਏ ਲਗਭਗ 4 ਸਾਲ ਹੋ ਗਏ, ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਹੁਣ ਹੋ ਸਕਦੀ ਹੈ, ਮੈਂ ਬੈਕ ਸਟੈਪ ਕਿੱਦਾਂ ਹੋ ਜਾਵੇ, ਮੈਂ ਤਾਂ ਇੰਨੇ ਸਾਲ ਤੋਂ ਤੇਰੇ ਨਾਲ ਹੀ ਹਾਂ ਤੇ ਆਪਾਂ ਹਸਬੈਂਡ ਵਾਈਫ ਦੀ ਤਰ੍ਹਾਂ ਹੀ ਰਹਿ ਰਹੇ ਹਾਂ। ਤੇ ਕਹਿੰਦਾ ਕਿ ਨਾ ਚਲੋ ਮੈਂ ਜੇ ਕਰਨੀ ਹੈ, ਵਿਆਹ ਕਰਨਾ, ਮੈਂ ਕਿਹਾ ਹਾਂ ਕਰਨਾ ਹੈ। ਤੇ ਕਹਿੰਦਾ ਫਿਰ ਪਿੰਡ ਚੱਲ ਕੇ ਗੱਲ ਕਰਦੇ ਆ, ਪਿਓ ਦੀ ਤਬੀਅਤ ਠੀਕ ਨਹੀਂ ਹੈ ਤੇ ਆਪਾਂ ਗੱਲ ਕਰਕੇ ਆਉਂਦੇ ਹਾਂ। ਮੈਂ ਕਿਹਾ ਫਿਰ ਨਾਲ ਹੀ ਚੱਲਦੇ ਆ। ਤੇ ਫਿਰ ਉਸ ਤੋਂ ਬਾਅਦ ਇਹਨੇ ਮੈਨੂੰ ਕਿਹਾ ਵੀ ਟਿਕਟਾਂ ਬੁੱਕ ਕਰਦੇ ਆ। ਤੇ ਇਹਨੂੰ ਮੈਂ ਇਹ ਕਹਿੰਦਾ ਕਿ ਨਾ ਟਿਕਟ ਬੁੱਕ ਕਰਨਗੇ ਤੇ 2 ਦਿਨ ਵਿੱਚ ਹੀ ਟਿਕਟ ਬੁੱਕ ਕਰਨੀ ਹੈ, ਮੈਂ ਤਾਂ ਨਾ ਆਪਣੇ ਪਿਓ ਦੀ ਤਬੀਅਤ ਦੇਖੀ ਨਹੀਂ ਜਾਂਦੀ ਆ। ਤੇ ਫਿਰ ਟਿਕਟ ਬੁੱਕ ਕਰਨ ਲਈ ਗੱਲ ਹੋਈ, ਕਹਿੰਦਾ ਅੱਜ ਜਾਂ ਕੱਲ੍ਹ ਵਿੱਚ ਹੀ ਬੁੱਕ ਕਰਨੀ ਆ। ਮੈਂ ਕਿਹਾ ਠੀਕ ਹੈ। ਤੇ ਮੈਂ ਸ਼ਾਮ ਨੂੰ ਪੁੱਛਿਆ, ਮੈਂ ਕਿ ਤੂੰ ਟਿਕਟ ਬੁੱਕ ਕਰ ਲਈ? ਕਹਿੰਦਾ ਹਾਂ ਟਿਕਟ ਬੁੱਕ ਕਰ ਲਈ। ਮੈਂ ਕਿਹਾ ਤੁਸੀਂ ਮੇਰਾ ਪਾਸਪੋਰਟ ਨਹੀਂ ਲਿੱਤਾ? ਤੇ ਕਹਿੰਦਾ ਕਿ ਨਾ ਮੈਂ ਆਪਣੀ ਤਾਂ ਕਰ ਲਈ ਹੈ ਟਿਕਟ ਬੁੱਕ। ਮੈਂ ਕਿਹਾ ਮੈਂ ਨਾਲ ਜਾਣਾ ਸੀਗਾ, ਤੂੰ ਇਕੱਲੇ ਕਿਉਂ ਕਰ ਲਈ? ਕਹਿੰਦਾ ਮੈਨੂੰ ਨਹੀਂ ਪਤਾ। ਤੇ ਇਹ ਇੱਥੇ ਆ ਗਿਆ। ਫਿਰ ਇਹਦੇ ਵਿੱਚ ਜਦੋਂ ਇਹ ਫਲਾਈਟ 'ਚ ਸੀਗਾ, ਮੈਂ ਸਾਰਾ ਕੁਝ ਆਪਣੇ ਘਰੇ ਦੱਸਿਆ, ਮੇਰੇ ਘਰ ਵਾਲੇ ਇਹਦੇ ਘਰੇ ਆਏ ਤੇ ਘਰੇ ਕੋਈ ਨਹੀਂ ਲੱਭਿਆ। ਤੇ ਪੜੋਸੀਆਂ ਨੇ ਦੱਸਿਆ, ਜਦੋਂ ਉਹਨਾਂ ਤੇ ਨੰਬਰ ਲੈ ਕੇ ਇਹਦੇ ਫਾਦਰ ਸਾਹਿਬ ਨਾਲ ਗੱਲ ਕੀਤੀ ਤੇ ਪਤਾ ਚੱਲਿਆ ਕਿ ਇਹਦਾ ਵਿਆਹ ਹੈ ਇੱਥੇ, ਇਸ ਕਰਕੇ ਇਹ ਆ ਰਿਹਾ ਇੱਥੇ। ਤੇ ਜਦੋਂ ਸਾਨੂੰ ਇਹ ਪਤਾ ਚੱਲਿਆ, ਇਹਨਾਂ ਨੇ ਮੈਨੂੰ ਦੱਸਿਆ, ਇਹਨਾਂ ਨੇ ਇਹਦੇ ਫਾਦਰ ਦੇ ਨਾਲ ਵੀ ਗੱਲ ਕੀਤੀ ਮੇਰੇ ਘਰਦਿਆਂ ਨੇ, ਤੇ ਉਹ ਬਿਆਸ ਬੱਸ ਸਟੈਂਡ ਤੇ ਮਿਲੇ, ਉਹਨਾਂ ਨੇ ਘਰ ਨਹੀਂ ਬੁਲਾਇਆ ਤੇ ਉੱਥੇ ਮਿਲ ਕੇ ਕਹਿੰਦੇ ਕਿ ਸਾਡੇ ਮੁੰਡੇ ਨੇ ਤਾਂ ਸਾਨੂੰ ਕੁਝ ਦੱਸਿਆ ਹੀ ਨਹੀਂ ਆ, ਤੁਸੀਂ ਪ੍ਰੂਫ ਦਿਖਾਓ ਕਿ ਤੁਹਾਡੀ ਕੁੜੀ ਇਹਦੇ ਨਾਲ ਸੀਗੀ। ਉਹਨਾਂ ਨੂੰ ਪ੍ਰੂਫ ਦਿਖਾਇਆ, ਫਿਰ ਕਹਿੰਦੇ ਅਸੀਂ ਤਾਂ ਕਰ ਹੀ ਨਹੀਂ ਸਕਦੇ ਹਾਂ।
ਤੇ ਇਹ ਮੈਨੂੰ ਕਹਿੰਦਾ ਰਹਿੰਦਾ ਸੀਗਾ ਕਿ ਇੰਟਰ ਰਿਲੀਜਨ ਮੈਰਿਜ ਹੈ ਤੇ ਮੈਨੂੰ ਆਪਣੇ ਪੇਰੈਂਟਸ ਨੂੰ ਮਨਾਉਣ ਲਈ ਟਾਈਮ ਚਾਹੀਦਾ, ਬਟ ਕੋਈ ਗੱਲ ਨਹੀਂ, ਆਪਾਂ ਨਾਲ ਹੀ ਆ। ਜੇ ਮੈਰਿਜ ਨਹੀਂ ਹੁੰਦੀ ਹੈ, ਮੈਰਿਜ ਤਾਂ ਹੀ ਕਰਨਗੇ ਜਦੋਂ ਉਹ ਮੰਨ ਜਾਣਗੇ। ਤੇ ਮੈਂ ਵੀ ਇਹੀ ਕਿਹਾ, ਕੋਈ ਗੱਲ ਨਹੀਂ, ਪੇਰੈਂਟਸ ਦੀ ਮਰਜ਼ੀ ਦੇ ਨਾਲ ਹੀ ਮੈਰਿਜ ਕਰਨਗੇ ਜਦੋਂ ਵੀ ਕਰਨਗੇ। ਤੇ ਇੱਥੇ ਆ ਕੇ ਜਦੋਂ ਇਹਨੂੰ ਪਤਾ ਚੱਲਿਆ ਕਿ ਮੇਰੇ ਪੇਰੈਂਟਸ ਇਹਦੇ ਪੇਰੈਂਟਸ ਨਾਲ ਮਿਲੇ ਆ ਇੱਥੇ, ਫਿਰ ਮੈਨੂੰ ਕਹਿੰਦਾ ਤੂੰ ਇਹ ਗਲਤੀ ਕਰਤੀ, ਹੁਣ ਤਾਂ ਮੈਂ ਤੇਰੇ ਨਾਲ ਬਿਲਕੁਲ ਮੈਰਿਜ ਨਹੀਂ ਕਰਦਾ। ਤੇ ਇਹਨੇ ਮੈਨੂੰ ਫਲਾਈਟ 'ਚ ਬਲੌਕ ਕਰਤਾ। ਫਿਰ ਬਲੌਕ ਕਰਨ ਤੋਂ ਬਾਅਦ ਇੱਥੇ ਆ ਕੇ ਔਰ ਫਿਰ ਜਦੋਂ ਵੀ ਪਤਾ ਕੀਤਾ, ਫਿਰ ਇਹੀ ਪਤਾ ਚੱਲਿਆ ਕਿ ਵੀ ਇਹ ਇੱਥੇ ਮੈਰਿਜ ਕਰਨ ਲਈ ਆਇਆ। ਤੇ ਹੁਣ ਮੈਨੂੰ ਜਿਹੜੀ ਡੇਟ ਪਤਾ ਚੱਲੀ ਹੈ, ਉਹ 25 ਤਰੀਕ ਦੀ ਪਤਾ ਚੱਲੀ ਹੈ। ਤੇ ਹੁਣ ਇਹ ਇੱਥੇ ਵਿਆਹ ਕਰਨ ਲਈ ਆਇਆ। ਮੈਂ ਬਿਲਕੁਲ ਮੈਂ ਕੋਸ਼ਿਸ਼ ਕਰਾਂਗੀ ਕਿ ਮੈਂ ਉਹਨਾਂ ਦੇ ਘਰ ਜਾ ਸਕਾਂ। ਤੇ ਬਿਲਕੁਲ ਮੀਡੀਆ ਦਾ ਮੈਂ ਬਿਲਕੁਲ ਹੀ ਬਹੁਤ ਜ਼ਿਆਦਾ ਧੰਨਵਾਦੀ ਹਾਂ ਕਿ ਉਹ ਮੇਰਾ ਸਾਥ ਦੇ ਰਹੇ ਆ। ਤੇ ਮੈਂ ਕੁਝ ਫੋਟੋ ਵੀ ਦਿਖਾਉਣਾ ਚਾਹੁੰਦੀ ਹਾਂ। ਇਹ ਆਪਾਂ ਐਪਲੀਕੇਸ਼ਨ ਉੱਥੇ ਦਿੱਤੀ ਹੈ ਐਸਐਸਪੀ ਸਾਹਿਬ ਨੂੰ, ਉਹਨਾਂ ਦੇ ਸਿਗਨੇਚਰ ਹੋਏ ਤੇ ਉਹਨਾਂ ਨੇ ਮਾਰਕ ਕਰਕੇ ਭੇਜੀ ਆ। ਇਹ ਇਹਦੀ ਫੋਟੋ ਹੈ ਮੁੰਡੇ ਦੀ ਮੇਰੇ ਨਾਲ, ਜਿਹੜੇ ਇਹਦੇ ਮਾਪੇ ਕਹਿ ਰਹੇ ਸੀਗੇ ਕਿ ਸਾਨੂੰ ਪ੍ਰੂਫ ਦਿਓ, ਸਾਨੂੰ ਕੁਛ ਨਹੀਂ ਪਤਾ, ਸਾਨੂੰ ਪ੍ਰੂਫ ਦਿਓ। ਇਹ ਸਾਰੇ ਪ੍ਰੂਫ ਆ ਜਿਹੜਾ ਉਹ ਮੇਰੇ ਨਾਲ ਰਹਿੰਦਾ ਰਿਹਾ ਉੱਥੇ।
ਨਹੀਂ, ਹੁਣ ਜੇ ਪੁਲਿਸ ਤੁਹਾਡੀ ਸੁਣਵਾਈ ਨਹੀਂ ਕਰਦੀ, ਤੁਸੀਂ ਕੀ ਕਰੋਗੇ ਇਸ ਤੋਂ ਬਾਅਦ? ਕੀ ਅਗਲਾ ਕਦਮ ਹੈ ਤੁਹਾਡਾ?
ਮੇਰੇ ਕੋਲ ਤਾਂ ਹੁਣ ਕੁਝ ਬਚਿਆ ਹੀ ਨਹੀਂ ਹੈ ਰਹਿਣ ਲਈ, ਸਾਰਾ ਕੁਝ ਖਤਮ ਹੋ ਚੁੱਕਿਆ ਹੈ। ਹੁਣ ਮੈਨੂੰ ਨਹੀਂ ਪਤਾ ਮੈਂ ਅੱਗੇ ਕੀ ਕਰਨ ਵਾਲੀ ਹਾਂ।
ਕਲਪਨਾ ਮਸੀਹ, ਡਾਕਟਰ ਐਮੋਲ ਮਸੀਹ, ਵਾਸੀ ਗਾਂਧੀ ਕਲੋਨੀ ਅੰਬਾਲਾ ਤੋਂ, ਕਿ ਮੈਂ ਸਿਟੀਜ਼ਨ ਆ Canada ਦੀ ਅਤੇ ਮੇਰੇ ਨਾਲ 2021 ਦੇ ਵਿੱਚ ਖੁਸ਼ਬੀਰ ਸਿੰਘ ਪੱਡਾ ਵਾਸੀ ਪ੍ਰੇਮ ਸਿੰਘ ਵਾਸੀ ਸੂਰੋ ਪੱਡਾ PS Mehta ਦਾ ਜਿਹੜਾ ਕਿ ਨਾਂ ਦਾ ਲੜਕਾ ਮੇਰੇ ਨਾਲ ਰਹਿੰਦਾ ਸੀ, ਜਿਹੜਾ ਮੇਰੇ ਨਾਲ ਉੱਥੇ ਲਿਵ ਇਨ ਰਿਲੇਸ਼ਨ ਦੇ ਵਿੱਚ ਸੀ ਅਤੇ ਹੁਣ ਉਹ ਇੰਡੀਆ ਆਣ ਕੇ ਵਿਆਹ ਕਰਵਾ ਰਿਹਾ ਅਤੇ ਜਿਹੜਾ ਕਿ ਮੈਨੂੰ ਬਿਨਾਂ ਦੱਸੇ ਪੁੱਛੇ ਵਿਆਹ ਕਰਵਾ ਰਿਹਾ।
ਇਸ ਬਾਰੇ ਤੁਹਾਡੇ ਕੋਲ ਜਿਹੜੀ ਕਾਰਵਾਈ ਕਰ ਰਹੇ ਹੋ ਤੁਸੀਂ?
ਕੀ ਕਾਰਵਾਈ?
ਹੁਣ ਦੋਵਾਂ ਧਿਰਾਂ ਨੂੰ ਬੁਲਾਇਆ ਜਾਊਗਾ ਜੀ, ਦੋਵਾਂ ਧਿਰਾਂ ਦੇ ਬਿਆਨ ਕਲਮਬੰਦ ਕੀਤੇ ਜਾਣਗੇ, ਜੋ ਉਸ ਮੁਤਾਬਕ ਕਾਨੂੰਨ ਦਾ ਕਾਰਵਾਈ ਬਣਦੀ ਉਹ ਕੀਤੀ ਜਾਊਗੀ।
ਇਹ ਪਰਿਵਾਰਕ ਦਾ ਕਹਿਣਾ ਹੈਗਾ ਕਿ ਅਸੀਂ ਕੱਲ੍ਹ ਵੀ ਆਏ ਸੀ, ਉਹ ਕੱਲ੍ਹ ਵੀ ਨਹੀਂ ਆਏ। ਹੁਣ ਸਵੇਰ ਤੋਂ ਲੈ ਕੇ ਹੁਣ ਸਾਨੂੰ 3 ਵਜੇ ਬੁਲਾਇਆ ਗਿਆ ਹੈਗਾ, ਪਰ ਅਜੇ ਤੱਕ ਉਹ ਜਿਹੜੇ ਪੁਲਿਸ ਨੇ ਫਿਰ ਮੈਸੇਜ ਲਗਾਇਆ ਹੈਗਾ, ਪਰ ਉਹ ਆ ਨਹੀਂ ਰਹੇ। ਕੀ ਕਾਰਨ ਕਹਿ ਸਕਦੇ ਹਾਂ?
ਉਹਨਾਂ ਨੂੰ ਸਵੇਰੇ ਵੀ ਪਰਵਾਨਾ ਜਾਰੀ ਕੀਤਾ ਗਿਆ ਸੀ, ਲੇਕਿਨ ਉਹ ਆਏ ਨਹੀਂ ਗੇ। ਪਰਵਾਨਾ ਦੋਹਰਾ ਜਾਰੀ ਕੀਤਾ ਗਿਆ, ਜਦੋਂ ਵੀ ਆਉਂਦੇ ਆ ਕੱਲ੍ਹ ਦਾ ਟਾਈਮ ਫਿਰ ਦਿੱਤਾ ਗਿਆ ਅਤੇ ਉਹਨਾਂ ਦੇ ਬਿਆਨ ਕਲਮਬੰਦ ਕੀਤੇ ਜਾਣਗੇ।
ਕਿ ਉਹ ਸ਼ੱਕ ਹੈ ਕਿ ਉਹ ਵਿਆਹ ਕਰਵਾ ਰਿਹਾ ਔਰ ਇਸ ਕਰਕੇ ਇੱਧਰ ਉੱਧਰ ਹੋ ਰਿਹਾ, ਟਾਈਮ ਲੈ ਰਿਹਾ।
ਇਸ ਬਾਰੇ ਸਾਡੇ ਕੋਲ ਅਜੇ ਕੋਈ ਪੁਖਤਾ ਜਾਣਕਾਰੀ ਨਹੀਂ ਕਿ ਉਹ ਵਿਆਹ ਕਰਵਾ ਰਿਹਾ ਜਾਂ ਨਹੀਂ। ਜੋ ਵੀ ਤੱਥ ਸਾਹਮਣੇ ਆਉਣਗੇ ਉਹ ਕੰਸੀਡਰ ਕੀਤੇ ਜਾਣਗੇ।
ਨਹੀਂ, ਜਿਵੇਂ ਲੜਕੀ ਦੇ ਨਾਲ ਉੱਥੇ ਰਹਿ ਰਿਹਾ ਸੀ ਤੇ ਹੁਣ ਇੱਥੇ ਜੇ ਉਹ ਵਿਆਹ ਕਰਾ ਲਿਆ, ਇਸ ਚੀਜ਼ ਦੇ ਪੱਕੇ ਪ੍ਰੂਫ ਮਿਲ ਜਾਂਦੇ ਨੇ, ਫਿਰ ਪੁਲਿਸ ਕਾਰਵਾਈ ਕਰੇਗੀ ਉਹਦੇ ਖਿਲਾਫ?
ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਹੋਊਗੀ, ਡੀਏ ਲੀਗਲੀ ਰਾਏ ਲੈ ਕੇ ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਵਿਦੇਸ਼ ਤੋਂ ਪੰਜਾਬੀਆਂ ਲਈ ਇੱਕ ਹੋਰ ਦੁਖਦਾਇਕ ਖਬਰ ਸਾਹਮਣੇ ਆਈ। ਬੀਤੇ ਦਿਨ 31 ਸਾਲਾਂ ਨੌਜਵਾਨ ਨਿਰਮਲ ਸਿੰਘ ਦੀ ਅਚਾਨਕ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਮਿਲੀ ਜਾਣਕਾਰੀ ਅਨੁਸਾਰ ਪਿੰਡ ਛਾਪਿਆਂ ਵਾਲੀ ਨੇੜੇ ਬਾਬਾ ਬਕਾਲਾ ਸਾਹਿਬ, ਥਾਣਾ ਬਿਆਸ, ਜ਼ਿਲ੍ਹਾ ਅੰਮ੍ਰਿਤਸਰ ਨਾਲ ਸੰਬੰਧਿਤ ਨਿਰਮਲ ਸਿੰਘ 2 ਸਾਲ ਪਹਿਲਾਂ ਹੀ ਇਟਲੀ ਪਹੁੰਚਿਆ ਸੀ ਤੇ ਪੇਪਰਾਂ ਦੀ ਆਸ ਵਿੱਚ ਆਪਣੀ ਮੰਜ਼ਿਲ ਤੇ ਨਹੀਂ ਪਹੁੰਚਿਆ। ਬੀਤੇ ਦਿਨ ਉਸ ਦੀ ਮੌਤ ਹੋ ਗਈ। ਮ੍ਰਿਤਕ ਦੀ ਮਾਤਾ ਵਰਿੰਦਰ ਕੌਰ ਨੇ ਦੱਸਿਆ ਕਿ ਉਸ ਦੇ ਪਤੀ ਅਜੀਤ ਸਿੰਘ ਦਾ ਸਾਇਆ ਵੀ ਉਸ ਉੱਪਰ ਉੱਠ ਚੁੱਕਿਆ ਹੈ ਤੇ ਸਾਡੇ ਘਰ ਦੀ ਆਰਥਿਕ ਹਾਲਤ ਮਾੜੀ ਸੀ, ਜਿਸ ਕਾਰਨ ਮੇਰੇ ਪੁੱਤਰ ਰੋਜ਼ੀ ਰੋਟੀ ਲਈ ਇਟਲੀ ਗਿਆ ਸੀ।
ਕੀ ਨਾਂ ਜੀ ਤੁਹਾਡਾ?
ਇਹ ਜਰਨੈਲ ਸਿੰਘ।
ਕੀ ਲੱਗਦੇ ਸੀਗੇ ਤੁਹਾਡੇ?
ਇਹ ਮੇਰਾ ਵੱਡਾ ਬ੍ਰਦਰ ਸੀ।
ਕਿੰਨੀ ਕੁ ਉਮਰ ਸੀਗੀ ਉਹਨਾਂ ਦੀ?
ਇਹ 31 ਸਾਲ ਦਾ ਸੀ।
ਕਿਹੜੀ ਕੰਟਰੀ ਵਿੱਚ ਗਏ ਸੀ?
ਇਹ ਇਟਲੀ ਦੇ ਵਿੱਚ ਸ਼ਹਿਰ ਬਰੇਸ਼ੀਆ 'ਚ ਰਹਿੰਦਾ ਸੀ।
ਕਿਹੜੇ ਕੰਮ ਕਰਦੇ ਸੀ?
ਬਿਲਡਿੰਗ ਦਾ ਕੰਮ ਕਰਦਾ ਸੀ।
ਵੈਲਡਿੰਗ ਦੇ ਕੰਮ?
ਹਾਂਜੀ।
ਕਿਵੇਂ, ਕਾਰਨ ਕੀ ਬਣਿਆ ਸਾਰਾ ਡੈਥ ਦਾ?
ਇਹ ਐਕਸੀਡੈਂਟ ਹੋਇਆ ਭਾਈ ਉਹਦਾ।
ਤੁਹਾਨੂੰ ਕਿਵੇਂ ਪਤਾ ਲੱਗਾ?
ਉਹਦੇ ਫਰੈਂਡ ਨੇ ਕਾਲ ਕੀਤਾ, ਮੇਰੀ ਭਾਬੀ ਦਾ ਬ੍ਰਦਰ ਆ ਉੱਥੇ, ਉਹਨਾਂ ਨੂੰ ਕਾਲ ਕਰਕੇ ਦੱਸਿਆ ਵੀ ਇੱਦਾਂ ਨਿਰਮਲ ਦਾ ਐਕਸੀਡੈਂਟ ਹੋ ਗਿਆ। ਉਹ ਫਿਰ ਪਤਾ ਲੱਗਾ ਸਾਨੂੰ ਸਾਰਾ, ਉਹਨੇ ਸਾਨੂੰ ਕਾਲ ਕੀਤੀ ਸੀ।
ਕਿੰਨਾ ਟਾਈਮ ਹੋ ਗਿਆ ਇਸ ਚੀਜ਼ ਨੂੰ ਦੱਸ?
ਇਹ ਇੱਕ ਵੀਕ ਹੋ ਚੱਲਿਆ ਹੈ, ਪਿਛਲੇ ਸੰਡੇ ਹੋਇਆ ਸੀ ਐਕਸੀਡੈਂਟ।
ਹੁਣ ਤੱਕ ਡੈੱਡ ਬੋਡੀ ਜਿਹੜੀ ਹੈ ਤੁਹਾਡੇ ਕੋਲ ਆਈ ਕਿ ਨਹੀਂ?
ਨਹੀਂ ਸਰ, ਹਾਲੇ ਨਹੀਂ ਕੋਈ।
ਕੀ ਕਾਰਨ ਡੈੱਡ ਬੋਡੀ ਨਾ ਆਉਣ ਦਾ ਕਾਰਨ ਕੀ?
ਇਹੀ ਅਸੀਂ ਤਾਂ ਬਸ ਇਹੋ ਰਿਕੁਐਸਟ ਕਰਦੇ ਹਾਂ NRI ਵੀਰਾਂ ਅਗਾੜੀ ਅਤੇ ਭਾਰਤ ਸਰਕਾਰ ਅੱਗੇ ਵੀ ਸਾਡੇ ਬ੍ਰਦਰ ਦੀ ਜਿਹੜੀ ਬਾਡੀ ਆ ਉਹ ਜਲਦ ਤੋਂ ਜਲਦ ਇੰਡੀਆ ਭੇਜੀ ਜਾਵੇ, ਤਾਂ ਕਿ ਜੋ ਵੀ ਉਹਦਾ ਪਰਿਵਾਰ ਆ ਸਾਰਾ ਉਹਨੂੰ ਵੇਖ ਕੇ ਆਪਣੇ ਹੱਥੀਂ ਸਾਰੇ ਕਰਮ ਕਰ ਲੈਣ।
ਤੁਹਾਡੇ ਬ੍ਰਦਰ ਦੀ ਮੈਰਿਜ ਹੋਈ ਸੀ?
ਹਾਂਜੀ, ਉਹਨਾਂ ਦਾ ਇੱਕ ਬੇਟਾ ਆ 5 ਸਾਲ ਦਾ, ਪਿੱਛੇ ਉਹਦੀ ਇੱਕ ਵਾਈਫ ਆ।
ਸੁਣਨ ਦੇ ਵਿੱਚ ਆ ਰਿਹਾ ਉਹਨਾਂ ਦੇ ਪਿਤਾ ਜੀ ਦਾ ਵੀ ਦੇਹਾਂਤ ਜਿਹੜਾ ਥੋੜ੍ਹਾ ਟਾਈਮ ਪਹਿਲੇ ਹੋਇਆ ਸੀਗਾ।
ਹਾਂਜੀ, ਸਾਡੇ ਪਿਤਾ ਜੀ ਦਾ ਦੇਹਾਂਤ ਨੂੰ 9 ਸਾਲ ਹੋ ਜਾਣੇ ਆ ਅਤੇ ਬਸ ਸਾਰਾ ਘਰ ਇਹਦੇ ਸਿਰ 'ਤੇ ਹੀ, ਜੋ ਵੀ ਕਮਾਉਂਦਾ ਸੀ ਇਹੋ ਹੀ ਕਮਾਉਂਦਾ ਸੀ। ਜੋ ਰੋਜੀ ਰੋਟੀ ਖਾਂਦੇ ਸੀ ਅਸੀਂ ਇਹਦੇ ਸਿਰ 'ਤੇ ਸਾਰੀ।
ਕਿੰਨੇ ਟਾਈਮ ਤੋਂ ਗਏ ਸੀਗੇ ਬਾਹਰ?
ਇਹ 3 ਸਾਲ ਹੋ ਜਾਣੇ ਆ।
ਕੀ ਮੰਗ ਕੀ ਹੈ ਹੁਣ ਤੁਹਾਡੀ ਇਸ ਟਾਈਮ?
ਮੰਗ ਬਸ ਇਹੀ NRI ਵੀਰਾਂ ਅਗਾੜੀ ਅਤੇ ਪੰਜਾਬ ਸਰਕਾਰ ਅੱਗੇ ਵੀ ਉਹਦੀ ਡੈੱਡ ਬੋਡੀ ਜਲਦੀ ਤੋਂ ਜਲਦ ਸਾਡੇ ਭਾਰਤ ਭੇਜੀ ਜਾਵੇ ਅਤੇ ਜਿਹੜੀ ਸਾਡੀ ਮਦਦ ਕੀਤੀ ਜਾਵੇ।
ਠੀਕ।
ਨਿਰਮਲ ਸਿੰਘ ਹੈ।
ਕੀ ਗੱਲ ਹੋਈ ਸਾਰੀ?
ਤੇ ਪੁੱਤ ਆਪਣੀ ਵੱਲੋਂ ਵਿਦੇਸ਼ ਵਿੱਚ ਭੇਜਿਆ ਸੀ ਕਮਾਈ ਕਰਨ ਵਾਸਤੇ। ਸਾਨੂੰ ਨਹੀਂ ਪਤਾ ਉੱਥੇ ਇਹਦੇ ਨਾਲ ਕੀ ਵਾਪਰਿਆ, ਕੀ ਨਹੀਂ ਵਾਪਰਿਆ। ਹਾਂ, ਤੇ ਫੋਨ ਹੀ ਆਇਆ ਵਾ ਵੀ ਇਹਦਾ ਐਕਸੀਡੈਂਟ ਹੋ ਗਿਆ ਵਾ ਉੱਧਰ। ਅਸੀਂ ਤਾਂ ਹੁਣ ਇਹੋ ਵਾਰ ਅਪੀਲ ਕਰਦੇ ਹਾਂ ਕਿ ਸਾਡੀ ਹੈਲਪ ਕਰੋ, ਸਾਡੀ ਵੀ ਬੱਚੇ ਦੀ ਬੋਡੀ ਜਿਹੜੀ ਇੰਡੀਆ ਭੇਜੀ ਜਾਵੇ। ਮੈਂ ਇੱਕ ਵਾਰ ਆਪਣੇ
ਕਿੰਨਾ ਟਾਈਮ ਹੋ ਗਿਆ ਐਕਸੀਡੈਂਟ ਨੂੰ?
ਐਕਸੀਡੈਂਟ 17 ਤਰੀਕ ਦਾ ਹੋਇਆ ਵਾ।
ਅਜੇ ਤੱਕ ਡੈੱਡ ਬੋਡੀ ਜਿਹੜੀ ਤੁਹਾਡੇ ਇੱਥੇ ਇੰਡੀਆ ਵਿੱਚ ਆਈ ਨਹੀਂ ਅਜੇ?
ਨਹੀਂ ਨਹੀਂ ਆਈ। ਅਸੀਂ ਇਹੋ ਅਪੀਲ ਕਰਦੇ ਹਾਂ, ਸਾਡੀ ਹੈਲਪ ਕਰੋ ਕਿਸੇ ਨਾ ਕਿਸੇ ਤਰ੍ਹਾਂ ਦੇ ਬੱਚੇ।
ਕੀ ਕੀ ਕਾਰਨ ਹੈ ਇੰਡੀਆ ਕਿਉਂ ਨਹੀਂ ਆਈ? ਇਸ ਚੀਜ਼ ਦੀ ਆਪਣਾ ਪੜਤਾਲ ਕੀਤੀ ਤੁਸੀਂ ਵੀ ਇੰਡੀਆ ਦੇ ਵਿੱਚ ਡੈੱਡ ਬੋਡੀ ਕਿਉਂ ਨਹੀਂ ਆਈ?
ਹਾਂਜੀ, ਅਸੀਂ ਉੱਥੇ ਗੁਰਦੁਆਰੇ ਸੰਸਥਾ ਵਾਲਿਆਂ ਨਾਲ ਕੀਤੀ ਗੱਲ, ਉਹ ਕਹਿੰਦੇ ਅਸੀਂ ਤੁਹਾਡੀ ਹੈਲਪ ਕਰਾਂਗੇ, ਇੰਡੀਆ ਭੇਜਾਂਗੇ, ਪਰ ਹਾਲੇ ਤੱਕ ਸਾਨੂੰ
ਟਾਈਮ ਲੱਗੂਗਾ।
ਟਾਈਮ ਲੱਗੂਗਾ ਥੋੜ੍ਹਾ।
ਕਿੰਨੇ ਬੱਚੇ ਤੁਹਾਡੇ?
ਦੋ ਬੱਚੇ, ਇੱਕ ਦੋ ਕਾਕੇ, ਇੱਕ ਗੁੱਡੀ।
ਬਠਿੰਡਾ ਦੇ ਦੀਪਨਗਰ ਵਿੱਚ ਹੋਈ ਚੋਰੀ ਦੀ ਘਟਨਾ। ਘਰ ਵਿੱਚ ਬਣੀ ਕਰਿਆਨੇ ਦੀ ਦੁਕਾਨ ਵਿੱਚੋਂ ਕੈਸ਼ ਅਤੇ ਘਰ ਦੇ ਵਿੱਚ ਰੱਖੇ ਸੋਨੇ ਦੇ ਗਹਿਣੇ ਲੈ ਕੇ ਚੋਰ ਫਰਾਰ ਹੋ ਗਏ। ਛੱਤ ਦੇ ਰਾਸਤੇ ਰਾਹੀਂ ਚੋਰ ਆਏ ਸਨ ਤੇ ਮੌਕੇ ਤੇ ਪਹੁੰਚੀ ਵਰਤਮਾਨ ਪੁਲਿਸ ਚੌਂਕੀ ਅਤੇ ਫਿੰਗਰਪ੍ਰਿੰਟਸ ਦੀ ਟੀਮ ਮਾਮਲੇ ਦੀ ਜਾਂਚ ਪੜਤਾਲ ਵਿੱਚ ਜੁਟ ਗਈ ਹੈ। ਪੀੜਤ ਪਰਿਵਾਰ ਨੇ ਦੱਸਿਆ ਕਿ ਅਸੀਂ ਦੀਪ ਸਿੰਘ ਨਗਰ ਦੇ ਰਹਿੰਦੇ ਹਾਂ ਤੇ ਸਾਡੇ ਘਰ ਦੇ ਵਿੱਚ ਚੋਰੀ ਹੋ ਗਈ ਤੇ ਅਸੀਂ ਘਰ ਵਿੱਚ ਸੁੱਤੇ ਸੀ। ਸਾਨੂੰ ਨਹੀਂ ਸੀ ਪਤਾ ਕਿਸ ਤਰ੍ਹਾਂ ਚੋਰੀ ਕਰਕੇ ਚੋਰ ਫਰਾਰ ਹੋ ਗਏ ਤੇ ਘਰ ਵਿੱਚ ਰੱਖੇ ਅਲਮਾਰੀ ਦੇ ਵਿੱਚ ਸੋਨੇ ਦੇ ਗਹਿਣੇ ਅਤੇ ਘਰ ਦੇ ਵਿੱਚ ਬਣਾਈ ਰਾਸ਼ਨ ਦੀ ਦੁਕਾਨ ਦੇ ਗੱਲੇ ਵਿੱਚੋਂ ਕੈਸ਼ ਰੁਪਏ ਕੱਢ ਕੇ ਚੋਰ ਫਰਾਰ ਹੋ ਕੇ ਲੈ ਗਏ।
ਅਮਨਦੀਪ ਸਿੰਘ ਹੈ ਜੀ।
ਹਾਂਜੀ ਅਮਨਦੀਪ ਜੀ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ ਜੀ ਵੀ ਇਹ ਤਾਂ ਸਾਡੇ ਰਾਖੇ ਆ, ਸੌ 4 ਵਜੇ ਦੁਕਾਨ ਖੋਲ੍ਹ ਲੈਂਦੇ, ਇਹਨਾਂ ਦੇ ਆਪਦੇ ਘਰੀ ਚੋਰੀ ਹੋ ਗਈ ਜੀ। ਨਰਮ ਬੰਦੇ ਆ, ਵਿਆਹ ਕਰਕੇ ਹਟੇ ਆ ਬੇਟੇ ਦਾ, ਬੱਚੇ ਦੀ ਫੀਸ ਭਰਨੀ ਸੀ, ਪੈਸੇ ਸੀਗੇ, ਚੋਰੀ ਹੋ ਗਏ ਜੀ। ਠੀਕ ਹੈ ਜੀ, ਕੋਠੇ ਤੋਂ ਟੱਪ ਕੇ ਬੰਦਾ ਆਇਆ ਜੀ। ਔਰ ਲਾਸਟ ਈਅਰ ਮੇਰੇ ਘਰੇ ਵੀ ਚੋਰੀ ਹੋਈ ਹੈ ਜੀ। ਮੈਂ ਬਾਹਰ ਸੀਗਾ, ਮੇਰਾ ਘਰ ਆ ਸਾਹਮਣੇ ਜੀ, ਤੇ ਉਹਦੀ ਵੀ ਕੋਈ ਸੁਣਵਾਈ ਨਹੀਂ ਹੋਈ। ਸਾਡਾ ਗੋਲਡ ਲੈ ਗਏ ਸੀ, ਬਾਹਰ ਦਰਵਾਜ਼ੇ ਅਲਮਾਰੀਆਂ ਭੰਨ ਗਏ ਔਰ ਹਜੇ ਤੱਕ ਭੰਨੇ ਹੋਏ ਹੈਗੇ ਆ।
ਰਵੀ ਕੁਮਾਰ ਹੈ, ਸਨ of Krishna Kumar, ਮੈਂ ਦੀਪਨਗਰ ਦਾ ਰਹਿਣ ਵਾਲਾ ਜੀ।
ਹਾਂਜੀ ਵੀਰ ਜੀ, ਕੀ ਹੋਇਆ ਕੀ ਹੈ?
ਆਪਣੇ ਘਰੇ ਰਾਤ 11 ਤੋਂ ਲੈ ਕੇ 2:30 ਵਜੇ ਵਿੱਚ ਚੋਰੀ ਹੋ ਗਈ ਜੀ। ਅਤੇ ਆਹ ਗੱਲ ਸਭ ਤੋਂ ਪਹਿਲਾਂ ਮੇਰੇ ਡੈਡੀ ਨੂੰ 2:30 ਵਜੇ ਪਤਾ ਲੱਗੀ ਹੈ ਅਤੇ ਉਹ ਮੁੜ ਕੇ ਅਸੀਂ ਦੇਖਿਆ ਹੋਰ ਕੀ ਕੁਛ ਚੋਰੀ ਹੋਇਆ। ਸਾਡੇ ਘਰੋਂ ਕਹਿੰਦਾ ਲੱਖ ਰੁਪਏ ਦਾ ਕੈਸ਼ ਸੀ, ਉਹ ਚੋਰੀ ਹੋ ਗਿਆ। 4-5 ਲੱਖ ਰੁਪਏ ਦਾ ਗੋਲਡ ਸੀ, ਉਹ ਚੋਰੀ ਹੋ ਗਿਆ ਹੈ। ਅਤੇ ਸਾਡੇ ਗੁਆਂਢੀ ਆ ਜਿਨ੍ਹਾਂ 'ਤੇ ਸ਼ੱਕ ਸੀ, ਅਸੀਂ ਉਹ ਚੁਕਵਾ ਦਿਆ ਮੁੰਡਾ ਇੱਕ ਵਾਰ ਹੈ। ਅਤੇ ਜਦੋਂ ਮੁੰਡਾ ਚੱਕਿਆ ਗਿਆ ਅਤੇ ਉਹ ਤੋਂ ਬਾਅਦ ਜਿਹਦੇ ਪਰਸ 'ਚ ਕੈਸ਼ ਅਤੇ ਉਹ ਗੋਲਡ ਧਰ ਕੇ ਗਏ ਸੀ, ਉਹ ਕੋਠੇ 'ਤੇ ਪਰਸ ਅਤੇ ਇੱਕ ਉਹਦੇ 'ਚ ਪਾ ਕੇ ਝਾਂਜਰ ਧਰ ਗਏ ਆ। ਬਾਕੀ ਸਮਾਨ ਉਹਨਾਂ ਦੇ ਘਰੇ ਪਿਆ, ਪੰਜੇਬਾਂ ਧਰ ਗਏ। ਕਹਿਣ ਦਾ ਮਤਲਬ ਬਾਕੀ ਸਾਨੂੰ ਪਤਾ ਸਮਾਨ ਉਹਨਾਂ ਦੇ ਘਰੇ ਪਿਆ। ਉਹ ਮੁੰਡਾ ਹਜੇ ਉੱਥੇ ਬਲਦਵਾਨ ਚੌਕੀ 'ਚ ਰੱਖਿਆ ਹੋਇਆ।
ਤੇ ਪੁਲਿਸ ਵਾਲੇ ਆਏ ਸੀਗੇ?
ਪੁਲਿਸ ਵਾਲੇ ਦੋ ਤਿੰਨ ਵਾਰ ਆ ਗਏ ਜੀ, ਕਹਿੰਦੇ ਦੋ ਤਿੰਨ ਵਾਰ ਆ ਗਏ, ਕਹਿੰਦੇ ਅਸੀਂ ਕਾਰਵਾਈ ਕਰੀ ਜਾਂਦੇ ਹਾਂ, ਦੱਸਦੇ ਹਾਂ ਤੁਹਾਡੇ ਜਲਦ ਤੋਂ ਜਲਦ ਸੋਨਾ ਅਸੀਂ ਲੱਭ ਕੇ ਦੇ ਦਾਂਗੇ।
ਨਹੀਂ, ਤੁਸੀਂ ਕਹਿ ਰਹੇ ਹੋ ਵੀ ਗੁਆਂਢ ਦੇ ਵਿੱਚੋਂ ਬਰਾਮਦ ਹੋਇਆ, ਫਿਰ ਉਹ
ਗਵਾਂਢ ਕਹਿਣ ਦਾ ਮਤਲਬ ਜਿਹੜਾ ਚੱਕ ਕੇ ਲੈ ਕੇ ਗਿਆ ਸੀ, ਉਹਨਾਂ ਦਾ ਅਸੀਂ ਮੁੰਡਾ ਚੁਕਵਾ ਲਿਆ ਜੀ। ਹੈ ਉਹ 2 ਨੰਬਰ ਦਾ ਕੰਮ ਕਰਦਾ ਜੀ ਵਿੱਚ। ਕਹਿਣ ਦਾ ਮਤਲਬ ਆਪਾਂ ਹੁਣ ਕੀ ਨਾਮ ਲੈਣਾ ਸਾਰੇ ਵੀਡੀਓ 'ਚ ਹੈ। ਤੇ ਕਹਿਣ ਦਾ ਮਤਲਬ ਉਹ ਜਦੋਂ ਅਸੀਂ ਮੁੰਡਾ ਚੁਕਵਾ ਲਿਆ, ਉਹ ਤੋਂ ਬਾਅਦ ਸਾਨੂੰ ਕੋਠੇ 'ਤੇ, ਸਾਡੇ ਕੋਠੇ 'ਤੇ ਪਰਸ ਮਿਲ ਗਿਆ। ਵੈਸੇ ਸਾਡੇ ਕੋਠੇ 'ਤੇ ਪਹਿਲਾਂ ਜੀ ਉੱਤੇ ਦੇਖ ਕੇ ਆਏ, ਗੇਟ ਖੁੱਲ੍ਹਿਆ ਸੀ, ਭੱਜ ਕੇ ਉੱਤੇ ਦੇਖ ਕੇ ਆਏ, ਸਾਡੇ ਉਹਨਾਂ ਦੇ ਕੰਧ 'ਤੇ ਸਾਡਾ ਮੇਰੇ ਡੈਡੀ ਦਾ ਮੋਬਾਇਲ ਮਿਲਿਆ, ਨੋਕੀਆ ਦਾ ਕੀਪੈਡ, ਅਤੇ ਇੱਕ ਛਾਪ ਮਿਲ ਗਈ। ਅਤੇ ਜੇ ਅਸੀਂ ਉਹ ਬੁੜੀਆਂ ਜਿਨ੍ਹਾਂ ਦੇ ਘਰੇ ਅਸੀਂ ਕਿਹਾ, ਉਹਨਾਂ ਨੇ ਕਹਿੰਦੇ ਤੁਹਾਨੂੰ 25,000 ਦੀ ਤੁਹਾਨੂੰ ਛਾਪ ਮਿਲ ਗਈ, ਪਿੱਤਲ ਦੀ ਹੈ, ਉਹੀ ਸ਼ੁਕਰ ਕਰੋ ਹੈ। ਅਤੇ ਉਹ ਮੁੜ ਕੇ ਆ ਕਹਿ ਕੇ ਅੰਦਰ ਵੜ ਗਏ, ਮੁੜ ਕੇ ਉਹ ਅੰਦਰੋਂ ਬਾਹਰ ਹੀ ਨਹੀਂ ਨਿਕਲਿਆ। ਜਿਹਦੇ ਘਰੇ ਆਪਾਂ ਸ਼ੱਕ ਲਾਈ ਜਾਂਦੇ, ਉਹ ਬੰਦਾ ਤਾਂ ਆਪਣੇ ਨਾਲ ਕਰਿਆ ਖੜਦਾ ਬਰਾਬਰ, ਉਹ ਬੰਦਾ ਨਾਲ ਨਿਕਲਿਆ, ਅੰਦਰ ਵੜ ਗਿਆ। ਅਤੇ ਹੁਣ ਪੁਲਿਸ ਵਾਲੇ ਆ ਗਏ, ਉਹਨੂੰ ਲੈ ਗਏ ਚੱਕ ਕੇ। ਅਤੇ ਉਹ ਪੁਲਿਸ ਵਾਲੇ ਕਹਿੰਦੇ ਅਸੀਂ ਪੁੱਛਦੇ ਹਾਂ ਜੀ, ਹੋਰ ਕੀ ਕੋਈ ਕਾਰਵਾਈ ਕਰਦੇ ਹਾਂ। ਹਜੇ ਤੱਕ ਉਹਨੇ ਮੁੰਡੇ ਨੇ ਮੂੰਹ ਨਹੀਂ ਖੋਲ੍ਹਿਆ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਕਾਰਵਾਈ ਕੀਤੀ ਜਾਵੇ, ਸਾਡਾ ਜਿਹੜਾ ਸਮਾਨ ਲੈ ਕੇ ਗਿਆ ਜੀ, ਸਾਡਾ ਦਿੱਤਾ ਗਿਆ, ਸਾਨੂੰ ਪਤਾ ਜਾਵੇ। ਹੁਣ ਪਤਾ ਉਹਨਾਂ ਕੋਲ ਹੀ ਸਮਾਨ ਹੈਗਾ ਅਤੇ ਉਹਨਾਂ ਨੇ ਚੁਕਵਾਇਆ ਅਤੇ ਕਿਵੇਂ ਕੁਛ ਕੀਤਾ ਹੈ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।